ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 40 ਗਊਆਂ ਵਿਕਾਊ, 40 ਗਊਆਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਇਹਦੇ ਵਿੱਚ ਸਾਰੇ ਤਰ੍ਹਾਂ ਦੀ ਐਵੇਂ HF, Jersey, Sahiwal, coffee cross, ਐਰਸਰ, ਗਰਲੈਂਡੋ ਆਦਿ ਹਰ ਤਰ੍ਹਾਂ ਦੀ ਨਸਲ ਦੀਆਂ ਵੀਰੇ 40 ਗਊਆਂ ਵਿਕਾਊ ਨੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ। ਇੱਕ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ ਵੀਰੇ, ਉਹ ਤੁਹਾਡੀ ਇੱਛਾ ਹੋਊਗੀ। ਇਹਦੇ ਵਿੱਚ ਦੋ ਤਿੰਨ ਵੀਰੇ ਮੱਝਾਂ ਵੀ ਵੇਚਾਂਗੇ। ਤੋਕੜ ਬੈੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਬੱਚੀਆਂ ਵਾਲਾ ਵੀਰ ਫੋਨ ਨਾ ਲਾਵੇ। ਵੀਡੀਓ ਵੀਰੇ ਸਾਰੀ ਦੇਖ ਲਓ, ਵੀਡੀਓ ਵਿੱਚ ਕੀ ਰੇਟ ਆ, ਕਦੋਂ ਵੇਚਣੀ ਆ, ਕਿੱਥੇ ਵੇਚਣੀ ਆ, ਕਿੰਨਾ ਦੁੱਧ ਆ, ਉਹ ਤੁਹਾਨੂੰ ਵੀਰੇ ਵੀਡੀਓ ਵਿੱਚ ਸਾਰਾ ਦੱਸਿਆ ਜਾਊਗਾ। ਬਾਕੀ ਵੀਰੇ ਤੁਹਾਡਾ 40 ਕਿਲੋ ਦਾ, 45 ਕਿਲੋ ਸੁਪਨਾ ਲਈ ਬੈਠੇ ਹੋ ਤਾਂ ਤੁਹਾਨੂੰ ਵੀਰੇ ਸੂਈ ਸਵਾਈ ਇਹਦੇ ਵਿੱਚ ਬੈੜ ਮਿਲੂਗੀ। ਤੇ ਇਸ ਤਰ੍ਹਾਂ ਦਾ ਵੀਰੇ ਨਗੀਨਾ ਤੁਹਾਨੂੰ ਮੱਝ ਵੀ ਦਿਖਾਵਾਂਗੇ। ਮੱਝਾਂ ਦੋ ਤਿੰਨ ਨਗ ਵੀਰੇ ਹੋਰ ਵੀ ਆ ਆਪਣੇ ਕੋਲੇ ਵੀਰੇ। ਖੀਰੀ ਬੱਸੀ ਜਿਵੇਂ ਆ ਦੇਖ ਸਕਦੇ ਹੋ, ਸੂਈ ਸਵਾਈ ਆ। ਹੋਰ ਬਹਿਰਾਂ ਖੀਰੀਆਂ, ਦੋ ਦੰਦ ਵੀਰੇ ਬੱਚੇ, ਇੱਕ ਦੋ ਦੰਦ ਬੱਚਾ ਹੋਰ ਵੀ ਸੂਆ ਸਵਾ ਹੈਗਾ, ਉਹ ਤੁਹਾਨੂੰ ਵਾਧੂ ਮਾਤਰਾ ਦੇ ਵਿੱਚ ਮਿਲੂਗਾ ਵੀਰੇ। ਹਾਂਜੀ ਵੀਰ ਜੀ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ ਵੀਰੇ। ਬੂਟਿਆ ਤੋਰੋ ਨਾਲ ਦੀ ਨਾਲ। ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ ਵੀਰੇ, ਵੱਡਾ ਸੀਨੀਵਾਲ, ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ। ਕਨੈਕਟ ਨੰਬਰ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਤੁਸੀਂ WhatsApp ਤੇ ਇਧਰੋਂ ਕੋਈ ਵੀ ਮੈਸੇਜ ਕਰਦੇ ਹੋ ਤਾਂ ਸਾਡੀ ਜਿਹੜੀ ਲੋਕੇਸ਼ਨ ਦਾ ਮੈਸੇਜ ਆ ਵੀਰੇ, ਉਹ ਤੁਹਾਨੂੰ ਆਟੋਮੈਟਿਕ ਚਲਿਆ ਜਾਊਗਾ। ਪ੍ਰਮਾਤਮਾ ਦੀ ਕਿਰਪਾ ਸਦਕਾ ਉਹ ਟੱਚ ਕਰੇ ਤੋਂ ਵੀਰੇ ਖੁੱਲ ਜਾਂਦਾ, ਉਹ ਤੁਹਾਨੂੰ ਸਿੱਧਾ ਫਾਰਮ ਤੇ ਲੈ ਕੇ ਆਊ WhatsApp ਦੇ ਉੱਪਰ ਮੈਸੇਜ ਕਰੇ ਤੋਂ। ਆਹ ਬੱਚਾ ਵੀਰੇ ਦੇਖ ਸਕਦੇ ਹੋ, ਤਾਜ਼ਾ ਸੂਆ ਸਵਾਇਆ, ਸਵੇਰੇ ਸੂਆ ਹੈਗਾ ਜੀ।
ਵੀਰੇ ਆਪਾਂ ਪਹਿਲੇ ਨੰਬਰ ਤੇ ਬੈਠ ਦੇਖ ਰਹੇ ਹਾਂ, ਤਾਜੀ ਪਹਿਲਾ ਸੂਆ।
ਇੱਧਰ ਨੂੰ ਘੁਮਾ ਦਿਆ ਕਰੋ ਬੇਟਾ, ਇੱਧਰ ਨੂੰ ਐ ਲਿਆਓ ਮੋਬਾਈਲ ਜੀ।
ਪਹਿਲਾ ਸੂਆ, ਪਲੂਣ ਤਾਜੀ ਸੂਈ ਆ।
ਵੀਰੇ ਬਿਲਕੁਲ ਪਲੂਣ ਤਾਜੀ ਸੂਈ ਆ, ਮੂੰਹੋਂ ਚਾਰ ਦੰਦ ਆ ਵੀਰ ਜੀ। ਤੁਸੀਂ ਲੇਵੇ ਤੇ ਨਾੜਾਂ ਦੇਖ ਸਕਦੇ ਹੋ, ਅੱਜ ਸਵੇਰੇ ਸੂਈ ਆ ਵੀਰੇ।
ਜੀ।
ਫਾਰਮ ਦੇ ਵਿੱਚੋਂ ਬਿਲਕੁਲ ਖੁੱਲੀ ਆਈ ਆ, ਬਿਲਕੁਲ ਡਾਇਮੰਡ ਪੀਸ ਆ ਵੀਰੇ, ਅਸਲ ਅਸਲ ਕੋਕਾ ਪੀਸ ਆ, ਜਿਹਨੂੰ ਅਸਲ ਬੱਚਾ ਕਹਿੰਦੇ ਹੁੰਦੇ ਆ ਵੀਰੇ।
ਸੋ ਮਿਲਕ ਵੇਨਸ ਵਗੈਰਾ ਦੇਖੋ, ਕਹਿੰਦਾ ਆਪਾਂ ਪਿੰਡ ਦਾ ਘੀਰਾਂ ਤੋਂ ਪਤਾ ਲੱਗ ਜਾਂਦਾ, ਨਾੜਾ ਵਗੈਰਾ, ਰਿੰਕਲਸ ਵਗੈਰਾ ਸੋਹਣੇ ਚੰਗੇ ਦਿਖਾਈ ਦਿੰਦੇ ਆ। ਆਉਣ ਵਾਲਾ ਟਾਈਮ ਵੀ ਉਮੀਦ ਆ ਆਪਾਂ ਨੂੰ ਇਹ ਤੋਂ ਬਹੁਤ ਜ਼ਿਆਦਾ ਚੰਗੀ ਉਮੀਦ ਹੈ ਇਹ ਤੋਂ ਗਾਂ ਤੋਂ।
ਬਿਲਕੁਲ ਵੀਰੇ, ਸੋਹਣਾ ਦੁੱਧ ਪਾਊਗੀ। ਤਕਰੀਬਨ ਵੀਰੇ ਸਾਡੀ ਨਿਗਾਹ ਦੇ ਵਿੱਚ ਬਾਈ ਜੀ ਬਾਹਲਾ ਤਾਂ ਨਹੀਂ ਕਹਿੰਦੇ, 30 ਕਿਲੋ ਦੇ ਲਵੇ ਤਵੇ ਵੀਰੇ ਨੇ ਕਰਮ ਵਾਲੀ ਨੇ ਖੇਡਣਾਗਾ। ਬਾਕੀ ਇੱਕ ਗੱਲ ਆਪਾਂ ਲਾਜ਼ਮੀ ਦੱਸਦੇ ਆਂ ਵੀਰੇ, ਕਿਉਂਕਿ ਮਾਰਕੀਟ ਦੇ ਵਿੱਚ ਬੈਠੇ ਆ, ਇਕੱਲੇ ਨਹੀਂ ਕੰਮ ਕਰਦੇ। ਪੰਜਾਬ ਦੇ ਵਿੱਚ ਤਕਰੀਬਨ ਹਰ ਰੋਜ਼ ਦੀ ਇੱਕ ਮੰਡੀ ਲੱਗਦੀ ਆ ਵੀਰੇ, ਬਾਕੀ ਹਰ ਇੱਕ ਪਿੰਡ ਵਪਾਰੀ ਆ। ਆਪਦਾ ਬਾਹਰੋਂ ਵੀਰੇ ਮਾਰਕੀਟ ਘੁੰਮ ਕੇ ਆਇਓ। ਜੇ ਤੁਸੀਂ Chhiniwal Kalan Dairy Farm ਤੇ ਜਾ ਰਹੇ ਹੋ, ਗਊ ਲੈਣ ਜਾ ਰਹੇ ਹੋ ਵੀਰੇ, ਬਾਹਰੋਂ ਮਾਰਕੀਟ ਆਪਦੀ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਕੇ ਆਇਓ। ਤੁਹਾਡੀ ਬਾਹਰੋਂ ਵੀਰੇ ਮਾਰਕੀਟ ਘੁੰਮੀ ਹੂ, ਤੁਹਾਨੂੰ ਬੜੇ ਮਾਣ ਨਾਲ, ਬੜੇ ਵਿਸ਼ਵਾਸ ਨਾਲ ਵੀਰੇ ਗੱਲ ਕਹਿ ਸਕਦੇ ਆ, ਤੁਹਾਡਾ ਵੀਰੇ 15 ਤੋਂ 20 ਹਜ਼ਾਰ ਦਾ ਫਾਇਦਾ ਹੋਊਗਾ ਕੱਲੇ ਕੱਲੇ ਨਗ ਦੇ ਵਿੱਚ। ਫਾਇਦਾ ਤਾਂ ਦਿਸੂ ਵੀਰੇ ਜੇ ਤੁਹਾਡੀ ਬਾਹਰੋਂ ਮਾਰਕੀਟ ਘੁੰਮੀ ਹੋਊ।
ਗਊ ਵੀ ਤੁਸੀਂ 5 ਤੋਂ 10 ਮਿੰਟ ਦੇ ਵਿੱਚ ਲੈ ਲਓਗੇ, ਕਿਉਂਕਿ ਵੀਰੇ ਸਾਡੀਆਂ ਚੀਜ਼ਾਂ ਅਜਮਾਈਆਂ ਵੀਆਂ, ਕੱਲੀਆਂ ਗੱਲਾਂ ਕਹਿਣ ਦੀਆਂ ਨਹੀਂ।
ਜੀ
ਜਿਹੜੇ ਗਾਹਕ ਆਉਂਦੇ ਆ ਵੀਰੇ, ਉਹ ਆਪਦੇ ਮੂੰਹੋਂ ਮੰਨਦੇ ਆ। ਜੇ ਕੋਈ ਵੀਰ ਕਹਦੇ ਮੈਂ ਗਊ ਅੱਜ ਦੇਖਣ ਆਇਆਗਾ, ਲੈਣੀ ਨਹੀਂ, ਉਹ ਵੀ ਵੀਰੇ ਉਹਨੂੰ ਗਊਆਂ ਤੇ ਸਾਡਾ ਰੇਟ ਮਜਬੂਰ ਕਰ ਦਿਆਂਦਾ, ਉਹ ਵੀ ਵੀਰੇ ਫਿਰ ਇੱਥੋਂ ਗਊ ਖਰੀਦ ਕੇ ਲੈ ਕੇ ਜਾਂਦਾ।
ਜੀ ਜੀ। ਕਹਿੰਦਾ ਵਾ ਆਪਣਾ ਦਾ ਮਕਸਦ ਇਹ ਹੈ 7:10 ਤੇ ਰੇਲ ਨੇ ਆ ਜਾਣਾ, ਸਵਾਰੀ ਚੜੇ ਚਾਹੇ ਨਾ ਚੜੇ, ਆਪਾਂ ਮੈਂ ਦਾ ਵਾ ਗਾਂਆਂ ਵੇਚਣੀਆਂ।
ਵੀਰੇ ਸਾਡਾ ਦੇਖੋ ਟੀਚਾ ਹੁੰਦਾ ਵੀ 10 ਵਜੇ ਤੋਂ ਬਾਅਦ ਜੇ ਸਾਨੂੰ ਸਾਡੇ ਫਾਰਮ ਤੇ 10 ਗਾਈਆਂ ਖੜੀਆਂ ਦਿਖ ਜਾਣ, ਕਿਉਂ 7 ਵਜੇ ਆਪਾਂ ਸੌਦੇ ਚਲਾ ਦੇਣੇ 7:05 ਤੇ ਵੀਰੇ, ਪ੍ਰਮਾਤਮਾ ਦੀ ਕਿਰਪਾ ਸਦਕਾ।
ਜੀ ਜੀ
10 ਵਜੇ ਵੀਰੇ, ਜੋ 10 ਵਜੇ ਘੜੀ ਤੇ ਜੇ ਸਾਨੂੰ ਘਰੇ ਆਪਦੇ ਖੜੀਆਂ 10 ਗਾਈਆਂ ਦਿਸ ਜਾਣ, ਸਾਨੂੰ ਉੱਥੇ ਆਪਦੇ ਕਮੀਆਂ ਅਸੀਂ ਕੱਢਣੀਆਂ ਸ਼ੁਰੂ ਕਰ ਦੇਣੇ ਆ ਵੀ 10 ਗਾਈਆਂ ਕਿਵੇਂ ਰੋਕ ਗਈਆਂ ਇਹ ਵੇਲੇ ਨੂੰ, ਕਿਉਂਕਿ ਕੰਮ ਵੀਰੇ ਸਾਰੇ 2-2.5 ਘੰਟਿਆਂ ਦਾ ਹੁੰਦਾ।
ਜੀ। ਵੀ ਕਮੀ ਕੀ ਰਹਿ ਗਈ ਸੋਚਿਆ
ਐਡੀ ਪ੍ਰਮਾਤਮਾ ਦੀ ਕਿਰਪਾ ਕੀ, ਐਡਾ ਭਰਾਵਾਂ ਦਾ ਪਿਆਰ ਆ।
ਜੀ।
ਬਾਕੀ ਵੀਰੇ ਆਪਾਂ ਭਰਾਵਾਂ ਦੀਆਂ ਉਮੀਦਾਂ ਤੇ ਖਰੇ ਉਤਰਨਾ, ਇਸੇ ਤਰ੍ਹਾਂ ਹੀ ਉਤਰਦੇ ਰਹਾਂਗੇ, ਕਿਉਂਕਿ ਚਲੋ ਜਦੋਂ ਆਪਾਂ ਕੋਈ ਕੰਮ ਕਰਦੇ ਆ, ਸਿਆਣੇ ਦੀ ਕਹਾਵਤ ਆ ਵੀ ਡਲੇ ਦਾ ਵੀਰੇ ਜਿਹੜਾ ਬੂਟਾ ਫਲ ਦਿੰਦਾ ਉਹਨੂੰ ਹੀ ਵੱਜਦੇ ਹੁੰਦੇ ਆ।
ਬਾਈ ਦੀ ਆਈ ਬਾਈ
ਕਮੈਂਟ ਵੀ ਸਾਡੇ ਤੇ ਕਰਦੇ ਆ, ਕਮੈਂਟ ਵੀ ਉਹ ਬੰਦੇ ਕਰਦੇ ਆ ਜਿਹੜੇ ਵਪਾਰੀ ਨੇ ਆਪਦੇ ਵੀਰੇ ਘਰੇ ਕੰਮ ਕਰਦੇ ਆ, ਇਹੋ ਜਿਹੇ ਬੰਦੇ ਜਾਂ ਕੋਈ ਰੱਖਿਆ ਹੁੰਦਾ ਆਪਦੇ ਯਾਰ ਮਿੱਤਰ ਤੋਂ ਮੋਬਾਈਲ ਫੜ ਕੇ ਕਰਦੇ ਆ, ਉਹ ਮਾਰੀ ਜਾਂਦੇ।
ਜੀ। ਚੱਲ ਠੋਕਾ ਮਾਰ ਜਾਂਦੇ ਰਹਿੰਦੇ।
ਆਪਾਂ ਨੂੰ ਕੋਈ ਵਹਿਮ ਨਹੀਂ, ਤੋਰੀ ਚੱਪ ਲੈ ਜਾਓ, ਥੋੜਾ ਜਲਦੀ ਲਿਆਓ ਬੂਟੇ ਆਏ ਨਾ ਕਰੋ ਵੀਰ ਬਣਿਆ, ਵੀਡੀਓ ਲੰਮੀ ਬਣ ਜੂਗੀ ਬਾਈ।
ਸੋ ਉਹ ਗੱਲ ਆ, ਧੱਕਾ ਲਾਈ ਚੱਲੋ ਲਾਈ ਚੱਲੋ ਲਾਈ ਚੱਲੋ
ਉਹ ਨਾ ਥੋੜਾ ਨੇੜੇ ਨੂੰ ਆ ਜਾਓ ਵੀਰ ਬਣਿਆ, ਥੋੜੀ ਵੀਡੀਓ ਲੰਮੀ ਜ਼ਿਆਦਾ ਬਣ ਜਾਂਦੀ ਆ, ਫਿਰ ਦੇਖਦੇ ਨਹੀਂ ਵੀਰ।
ਜੀ।
ਇਹ ਦੇਖ ਸਕਦੇ ਹੋ ਵੀਰੇ, ਇਹ ਦੂਜਾ ਸੂਆ ਸੂਣ ਵਾਲੀ ਬੱਚੀ ਆ, ਜੇ ਹਫਤੇ ਦੀ ਕੱਚੀ ਆ, ਦੇਖੋ ਪੂਰੀ ਫੁੱਲ ਵੱਡੀ ਆ, ਕੋਈ ਨਾ ਸਮਝ ਲੈ। ਆਹ ਬੈਡ ਵੀਰੇ ਤਾਜੀ ਸੂਈ ਸਵਾਈ ਆ ਗਈ, 35 ਕਿਲੋ ਵੀਰੇ ਦੁੱਧ ਰੈਡੀ ਆ।
ਅੱਛਾ, ਕਹਿੰਦਾ ਵਾ ਜਿੰਨੀਆਂ ਦਿਖਾਵਾਂਗੇ ਇੱਕ ਤੋਂ ਇੱਕ ਵੱਡੀ ਤੋਂ ਵੱਡੀ ਜਮਾ
ਵੀਰੇ ਦੁੱਧ ਦੇਊਗੀ 45 ਕਿਲੋ ਤੋਂ ਪਾਰ, ਪਰ ਇਸ ਵਕਤ 35 ਕਿਲੋ ਤੇ ਚਲੀ ਗਈ ਕਰਮ ਵਾਲੀ ਵੀਰੇ, 35 ਕਿਲੋ ਦੇ ਸਟਾਰਟਿੰਗ ਇਸ ਵਕਤ।
ਜੀ। ਅੱਛਾ, 35 ਕਿਲੋ ਤੇ ਸਟਾਰਟਿੰਗ ਆ ਜੀ
ਆਂਤੀ ਕੋਈ ਨਹੀਂ ਬੱਚੇ ਦਾ, ਦੇਖੋ ਨਾੜਾਂ ਨੂੜਾਂ ਵੀਰੇ, ਜਾਣੀ ਅਸਲ ਇਹ ਮਸ਼ੀਨੀ ਚਵਾਈ ਵਾਲਾ ਬੱਚਾ ਗਾ, ਪਰ ਸਾਡੇ ਬੰਦੇ ਤਕਰੀਬਨ ਵੀਰੇ ਸਾਰੀਆਂ ਬੜੀਆਂ ਹੱਥੀ ਚਵਾਈ ਜ਼ਿਆਦਾ ਕਰਦੇ ਆ।
ਜੀ, ਕਿਉਂਕਿ ਨਾਲੇ ਪਸ਼ੂ ਦਾ ਕੋਈ ਪਤਾ ਲੱਗਦਾ ਰਹਿੰਦਾ ਹਨਾ।
ਹਾਂ, ਵਿੱਚ ਬੱਸੀਆਂ ਵੀਰੇ ਹੋਰ ਵੀ ਹੈਗੀਆਂ 35-35 ਕਿਲੋ ਤੇ ਰੈਡੀ।
ਤੇ ਇਹਦੇ ਨਾੜਾਂ ਨੂੜਾਂ ਦਾ ਦੋਨੇ ਪਾਸੇ ਮਿਲਕ ਵੇਨ ਵਗੈਰਾ ਵੱਡੀ ਬੁੱਢੀ ਪੂਰੀ ਫੁੱਲ ਆ ਹਨਾ, ਕੋਈ ਵੀਰ ਛੋਟੀ ਨਾ ਮੰਨੇ।
ਥੋੜਾ ਜਲਦੀ ਲਿਆ ਬੇਟਾ, ਲਈ ਆ ਕਰਾਂ। ਹਾਂ, ਇੱਥੇ ਨੂੰ ਆ ਜਾਓ ਮਾੜਾ ਜਿਹਾ ਜੀ।
ਤੇ ਕਹਿੰਦਾ ਵਾ ਬੱਚੇ ਫਿਰ ਸਾਰੇ ਅੱਜ ਬੁਲਬੁਲ ਦੀ ਲੱਭੇ ਆਪਾਂ
ਵੀਰੇ ਬੈੜਾਂ ਉਹ ਹੋਣਗੀਆਂ, ਕਿਉਂਕਿ ਸਾਡਾ ਵੀ ਦੇਖੋ ਜਿਵੇਂ ਆਪਾਂ ਕਹਿੰਦੇ ਨੇ ਵੀ ਰੋਜ਼ ਦਾ ਕੰਮ ਇਹੀ ਆ, ਰੋਜ਼ ਪਿੰਡਾਂ 'ਚ ਹੀ ਰਹਿੰਦੇ ਆ ਤੇ ਪੰਜਾਬ ਦੀ ਵੀਰੇ ਮੰਡੀ ਵੀ ਘੁੰਮਣ ਜਾ ਵੜੇ ਨੇ, ਚਾਹੇ ਗਾਂ ਉੱਥੋਂ ਇੱਕ ਲਈਏ, ਪਰ ਮੰਡੀ ਕਿਉਂ ਰੇਟ ਪਤਾ ਲੱਗਦੇ ਰਹਿੰਦੇ ਆ।
ਜੀ ਜੀ
ਵਪਾਰੀਆਂ ਦੇ ਵੀਰਾਂ ਦੇ ਵੀ ਘਰਾਂ 'ਚ ਵੀਰੇ ਆਉਂਦੇ ਜਾਂਦੇ ਬੈਠੀ ਦਾ, ਚਾਹ ਪਾਣੀ ਪੀਦਾ, ਫਾਰਮਾਂ 'ਚ ਵੀ ਜਾਂਦੇ ਆ, ਹਰ ਰੋਜ਼ ਮਾਰਕੀਟ ਘੁੰਮਦੇ ਆ।
ਜੀ ਜੀ
ਸਾਨੂੰ ਪਤਾ ਵੀ ਮਾਰਕੀਟ ਦੇ ਵਿੱਚ ਚੰਗੇ ਤੋਹਫੇ ਕਿੰਨੇ ਕਾ, ਕਿਉਂਕਿ ਰੋਜ਼ ਵੀਰੇ ਕੰਮ ਹੀ ਇਹ ਹੈਗਾ।
ਜੀ
ਕਿਉਂਕਿ ਵੀਰੇ ਜੇ ਤਾਂ ਹੁਣ ਦੇਖੋ ਕੱਲੀ ਜਿਵੇਂ ਉਹਨਾਂ ਸਿੰਗਲ ਬੈੜ ਆ, ਇਹ ਕੱਲੀ ਬੰਨਾਂਗੇ ਵੀਰੇ ਡਲੇ ਵਰਗੀ ਲੱਗੂ।
ਜੀ।
ਜਿਵੇਂ ਉਹ ਵੱਡੀ ਬੈੜ ਪਹਿਲਾਂ ਹੀ ਤੂੰ ਜੋੜਾ ਦਿਖਾਇਆ ਸੀ ਵੀਰੇ, ਉਹਦੇ ਵਿਚਾਲੇ ਬੰਨਦੀ ਉਹਨਾਂ ਦਾ ਬੱਚਾ ਲੱਗੂ, ਇਹ ਬੱਚਾ ਲੱਗੂਗਾ ਨਾ ਵੀਰੇ।
ਜਮਾ ਲੱਗੂ ਲੱਗੂ ਜਮਾ ਜੀ ਲੱਗੂ। ਜਾਇਜ਼ ਗੱਲ ਆ,
ਇਸ ਤਰ੍ਹਾਂ ਹੁੰਦਾ ਵੀ ਅਸੀਂ ਤਾਂ ਹੀ ਕਹਿੰਦੇ ਵੀਰੇ ਮਾਰਕੀਟ ਘੁੰਮ ਕੇ ਆਇਓ। ਮਾਰਕੀਟ ਦਾ ਵੱਡਾ ਮਸਕਤ ਇਹ ਆ ਵੀਰੇ, ਮਾਰਕੀਟ ਦੇ ਵਿੱਚ ਅਸਲ ਵਿੱਚ ਸਾਫ਼ ਮਾਲ ਹੈ ਹੀ ਨਹੀਂਗਾ, ਕਿਉਂ ਚੰਗੀ ਚੀਜ਼ ਵੀਰੇ ਕੌਣ ਵੇਚਦਾ।
ਜਾਇਜ਼ ਗੱਲ ਆ
ਬਾਕੀ ਅੱਜ ਕੱਲ੍ਹ ਬੱਸੀਆਂ ਲੋਕ ਬਹੁਤ ਘੱਟ ਪਾਲਦੇ ਆ, ਚਲੋ ਹੁਣ ਰੁਝਾਨ ਖੈਰ ਬਹੁਤ ਹੋ ਗਿਆ। ਬਾਕੀ ਵੀਰੇ ਸਾਡਾ ਕਿਉਂਕਿ ਮਾਲ ਇੱਕ ਬੰਦੇ ਤੋਂ ਲਿਆ ਹੁੰਦਾ, ਇਹ ਆਪਦੇ ਫਾਰਮ ਦੇ ਵੀਰੇ ਚਾਰ ਚੁਫੇਰੇ ਦੇ 100 ਕਿਲੋਮੀਟਰ ਦੇ ਦਾਇਰੇ ਚੋਂ ਘੁੰਮ ਕੇ ਲਿਆ ਹੁੰਦਾ, ਦਿਨ ਪੁਰ ਰਾਤ ਇੱਕ ਕਰਕੇ ਲਿਆ ਹੁੰਦਾ, ਇਕੱਲੇ ਬੰਦੇ ਦੀ ਖਰੀਦ ਨਹੀਂ ਹੈਗੀ ਵੀਰੇ ਇਹ।
ਪੰਜ ਸੱਤ ਬੰਦੇ ਆਪਾਂ ਰਲ ਕੇ।
ਹਾਂ ਵੀਰੇ, ਫੇਰ ਇਹ ਜਾਣੀ ਮੇਰੇ ਹੁਣ ਕਾਫੀ ਵੱਡੇ ਜਾਣੀ ਮਿੱਤਰ ਨੇ, ਬੰਦੇ ਨਾਲ ਆ ਜਿਹੜੇ, ਕਾਫੀ ਵੱਡੀ ਮਾਤਰਾ 'ਚ ਬੰਦੇ ਆ ਜਿਹੜੇ ਅਸੀਂ ਜੁੜ ਕੇ ਮਾਲ ਖਰੀਦਦੇ ਆ, ਇਹੋ ਜੀ ਕੋਈ ਗੱਲ ਨਹੀਂ, ਕਿਉਂਕਿ ਤਾਂ ਹੀ ਵੀਰੇ ਅਸੀਂ ਹਫ਼ਤੇ ਬਾਅਦ ਇਕੱਠੀਆਂ ਕਰਕੇ ਵਹਿੜਾਂ ਵੇਚਦੇ ਆ। ਹੁਣ ਜੇ ਮੈਂ ਇੱਕ ਦੋ ਦਿਨਾਂ 'ਚ ਕਹਿ ਦਿਆਂ ਵੀ ਮੈਂ ਰੋਜ਼ ਵੇਚੂੰ, ਰੋਜ਼ ਖਰੀਦੂੰ ਵੀਰੇ, ਮੈਥੋਂ ਪੰਜ ਨਹੀਂ ਖਰੀਦੀਆਂ ਜਾਣੀਆਂ।
ਨਹੀਂ ਖਰੀਦੇ।
ਕੰਮ ਹੀ ਨਹੀਂ ਚੱਲਣਾਗਾ। ਹੁਣ ਆਪਾਂ ਵੀਰੇ ਇੱਥੇ ਨੀਲੀਆਂ ਫੀਲੀਆਂ ਲਿਆ ਕੇ ਲਾ ਦਈਏ, ਇਕੱਲੀ ਗਿਣਤੀ ਪੂਰੀ ਕਰ ਲਈ, ਉਹ ਕੰਮ ਨਹੀਂ ਚੱਲਣਾ। ਬਾਕੀ ਜਿਹੜਾ ਬੱਚਾ ਕੈਮਰੇ ਸਾਹਮਣੇ ਇਸ ਤੋਂ ਪਹਿਲਾਂ ਵੀ ਗਿਆ, ਸਾਰੀਆਂ ਬਾਰੇ ਤਾਂ ਦੱਸਿਆ ਨਹੀਂ ਜਾਣਾ, ਤਾਂ ਇੱਕ ਸੁਨੇਹਾ ਲਾਉਣ ਵਾਲੀ ਗੱਲ ਆ ਵੀਰੇ, ਪੂਰਾ 20 ਕਿਲੋ ਦੁੱਧ ਆ।
20 ਕਿਲੋ ਹਾਜ਼ਰ।
20 ਕਿਲੋ ਦੁੱਧ ਹਾਜ਼ਰ ਆ। ਮੈਂ ਆਪ ਵੀਰੇ ਕੰਡੇ ਤੇ ਦਾ ਮਿਣਿਆਗਾ ਕੱਲ ਪਰਸੋਂ ਸ਼ਾਮੀ ਖਾਲੀ ਕਰੀ ਸੀਗੀ, ਅੱਜ ਇਹਨੂੰ ਚੌਥਾ ਦਿਨ ਆ।
ਜੀ। ਜੀ।
ਤੇ ਫੈਟ ਵੀ ਪੁੱਤ ਦੀ C0 ਆ ਵੀਰੇ ਇਹਦੀ, ਤੇ ਠੰਡੀ ਸੀਲ ਇੰਨੀ ਆ, ਗੱਲਾਂ ਹੀ ਛੱਡ ਦੇ।
ਅੱਛਾ, ਕਹਿਣ ਦਾ ਜਿਹਨੇ ਘਰੇਲੂ ਦੁੱਧ ਪੀਣਾ।
ਹਾਂਜੀ।
ਵੀ ਕਹੇ ਲੱਕੜ ਦੀ ਖੁਰਲੀ ਰੱਖ ਲਓ ਨਿੱਕੀ ਜੀ, ਉਹਨਾਂ ਨੂੰ ਦੁੱਧ ਪੀਂਦੇ ਕਰ ਦੇਣਾ ਆਪਾਂ ਸ਼ਹਿਰ ਦੇ ਵਿੱਚ ਵੀ ਜਮਾ।
ਅਸੀਂ ਵੀ ਪਰ ਨੂੰ ਨਾ ਇੱਥੇ ਫਾਰਮ ਹੋਰ ਪਾ ਕੇ 40-50 ਗਾਵਾਂ ਹੋਰ ਲਾਉਣੀਆਂ ਨੇ। ਅਸੀਂ ਇਸ ਤਰ੍ਹਾਂ ਦੇ ਬੱਚੇ ਵੀਰੇ ਦੁੱਧ ਤੇ ਲਾਵਾਂਗੇ, ਕਿਉਂਕਿ ਉਹ ਥੱਲੇ ਹੁਣ 20 ਕਿਲੋ ਆ, ਉਹਦਾ ਰੇਟ ਬੜਾ ਜਾਇਜ਼ ਆ, ਠੰਡੀ ਸੀਲ ਆ। ਹੁਣ ਆਹ ਬੱਚੇ ਥੱਲੇ ਵੀਰੇ 24 ਤੋਂ 25 ਕਿਲੋ ਰੈਡੀ ਆ, ਘੁਮਾਈ ਬੇਟਾ।
ਜੀ।
ਇਹ ਵੀਰੇ ਚੱਲਦੇ ਸਾਈਜ਼ ਆ ਗਏ, ਮੀਡੀਅਮ ਸਾਈਜ਼ ਆ ਗਏ।
ਜਿਹੜੇ ਘਰੇਲੂ ਬੰਦੇ ਦੁੱਧ ਪੀਣ ਨੂੰ ਭਾਲਦੇ ਆ, ਉਹ ਮਤਲਬ ਦੇ ਬਹਿਣਾ ਹੈ।
ਚੱਲਣ ਦੇ ਵੀਰੇ ਰੇਟ ਆ ਗਏ, ਤਾਂ ਹੀ ਹੁਣ ਕਹਿੰਦੇ ਆ ਵੀਰੇ ਬੜੇ ਮਾਣ ਨਾਲ ਕਹਿ ਸਕਦੇ ਆ, ਕਿਉਂਕਿ ਹੁਣ ਆਹ ਇਹੋ ਜਿਹੇ ਬੱਚੇ ਆ ਵੀਰੇ, ਇਹ 15 ਤੋਂ 20 ਹਜ਼ਾਰ ਦਾ ਫਾਇਦਾ ਕਰ ਦਿਆਂਗੇ।
ਕਰ ਦਿੰਦੇ।
ਵੱਡੀਆਂ ਗਾਈਆਂ 'ਚ ਵੀਰੇ 25 ਤੋਂ 30 ਹਜ਼ਾਰ ਦਾ ਫਾਇਦਾ ਕਰ ਦਿਆਂਗੇ, ਕਿਉਂਕਿ ਹੁਣ ਪਤਾ ਹੀ ਆ ਮਾਰਕੀਟ 'ਚੋਂ ਕਿਹਦੀ ਕੀ ਖਰੀਦ ਆ, ਸਾਡੀ ਕੀ ਖਰੀਦ ਆ ਵੀਰੇ।
ਜੀ।
ਇਸ ਤਰ੍ਹਾਂ ਕਰਕੇ ਵੀ ਇਹ ਤਾਂ ਹੀ ਕਹਿੰਦੇ ਵੀ ਮਾਰਕੀਟ ਘੁੰਮ ਕੇ ਆਇਓ ਤੇ ਫਾਇਦਾ। ਆਹ ਵੀਰੇ ਖੀਰਾ ਬੱਚਾ ਹੈਗਾ।
ਅੱਛਾ, ਦੰਦੋਂ ਖੀਰੀ।
ਬਿਲਕੁਲ ਖੀਰਾ ਬੱਚਾ ਵੀਰੇ, ਪਿਛਲੇ ਲਾਟ 'ਚ ਬਾਕੀ ਰਹਿ ਗਿਆ ਸੀ।
ਜੀ।
ਤੇ ਤੁਹਾਨੂੰ ਦੱਸਿਆ ਸੀ ਤੁਸੀਂ ਲੇਵੇ ਤੇ ਵੀਰੇ ਐ ਬੂਟੇ ਲੰਮੀ ਤੋਰੀ, ਉਹ ਵੀਰ ਬਣ ਕੇ ਪਰੇ ਨੂੰ ਲੈ ਜਾ।
ਸੋ ਵੀਰੋ, ਦੰਦੋਂ ਖੀਰੀ ਤੇ ਕੁਆਲਿਟੀ, ਬਰੀਡ, ਗੱਲਾਂ ਸਾਰੀਆਂ ਗਾਹਾਂ ਦੀਆਂ ਗਾਹਾਂ ਹੀ ਆ ਜਮਾ ਇਹਦੇ, ਹਨਾ।
ਤੁਸੀਂ ਮੂੰਹ ਮੱਥੇ ਦੀ ਕੁਆਲਿਟੀ ਦੇਖ ਸਕਦੇ ਹੋ ਵੀਰੇ।
ਤੇ ਲੇਵਾ ਦੇਖੋ ਫਾੜੀ ਵਾਲਾ ਜਮਾ, ਤੇ ਤੁਰਦੀ ਗੱਗੂ ਗੱਲ ਵਾਂਗੂ ਐ ਝੂਮ ਝੂਮ ਕੇ ਤੁਰਦੀ ਆ ਜਮਾ। ਵਿੱਚ ਵੀਰ ਕਹਿਣਗੇ ਐਕਟਰ ਨੂੰ ਪਸ਼ੂਆਂ 'ਚ ਵੜ ਜਾਂਦੇ ਆ, ਕਿਉਂਕਿ ਗੱਗੂ ਗੱਲ ਬਾਈ ਯਾਦ ਆਉਂਦਾ ਜਦੋਂ ਲੱਤ ਘੁਮਾ ਘੁਮਾ ਧਰਦੀ ਆ। ਤੇ ਕਹਿੰਦੇ ਮੰਡੀ ਤੇ ਲੱਤ ਘੁਮਾ ਕੇ ਪਸ਼ੂ ਧਰਦਾ ਤੇ ਸਾਰਾ ਮੇਲਾ ਮਗਰ ਹੁੰਦਾ। ਇਹ ਉਸ ਲੈਵਲ ਦੀ ਵਹਿੜ ਆ। ਤੇ ਸੀਮਨ ਸੱਪੇ ਸਭ ਕੁਛ ਫਿਰ ਚੰਗਾ ਹੀ ਹੋਊ ਇਹਦੇ।
ਵੀਰੇ, ਜਿੰਨੀਆਂ ਦਾ ਮੂਹਰੋਂ ਬਾਇਓਡਾਟਾ ਲਿਖਤੀ ਰੂਪ ਚ ਆਊਗਾ, ਉਹ ਲਿਖਤੀ ਰੂਪ ਚ ਦੇਵਾਂਗੇ। ਇੱਕ ਦਿਨ ਆਪਾਂ ਸਪੈਸ਼ਲ ਵੀ ਕਰਾਂਗੇ। ਊਂ ਤਾਂ ਆਪਾਂ ਮੰਡੀ 'ਚ ਵੀਰੇ ਜਾਂਦੇ ਜੁੰਦੇ ਨਹੀਂ, ਗਊ ਵੇਚਣ ਨੂੰ ਕੋਈ ਮਤਲਬ ਨਹੀਂ, ਕਿਉਂਕਿ ਚੰਗੀ ਚੀਜ਼ ਤਾਂ ਘਰੇ ਵੀਰੇ ਪੂਰੀ ਨਹੀਂ ਹੁੰਦੀਗੀ।
ਜੀ।
ਪਰ ਇਸ ਤਰ੍ਹਾਂ ਦੀਆਂ ਵਹਿੜਾਂ ਵੀਰੇ ਜੇ ਕਿਤੇ ਮੰਡੀ 'ਚ ਇੱਕ ਸਾਈਡ ਤੇ ਲਾ ਦਈਏ ਨਾ, ਸਾਰੀ ਮੰਡੀ ਮਗਰ ਤੁਰੀ ਫਿਰੂਗੀ।
ਜੀ।
ਹੁਣ ਮੰਡੀ 'ਚ ਵੀਰੇ ਊਂ ਤਾਂ ਗਾਂ ਤਾਂ ਜੇ 500 ਆ ਜਾਂਦੀ ਆ, ਪਰ ਸਿਲੈਕਟਡ ਮਾਲ ਉਹ ਮਸਾਂ ਹੀ 15-20 ਨਗ ਮਸਾਂ ਹੁੰਦੇ ਆ ਵੀਰੇ।
ਜੀ। 15-20 ਹੁੰਦੇ ਆ ਜਮਾਂ।
ਕਿਉਂਕਿ ਖਰੀਦਣ ਵਾਲਾ ਉੱਥੇ 200 ਬੰਦਾ ਹੁੰਦਾ ਵੀਰੇ।
ਬਾਕੀ ਗੱਲ ਹੁਣ YouTube ਨੇ ਲੁਕੋਈ ਵਾਲੇ ਦਿੱਤੇ ਘਰਾਂ 'ਚ।
ਹਾਂ, ਇਸ ਕਰਕੇ ਵੀਰੇ ਹੁਣ ਮਾਲ ਤਾਂ ਜਿਹੜਾ ਚੰਗੀ ਚੀਜ਼ ਆ ਪਿੰਡਾਂ 'ਚ ਹੀ ਵਿਕੀ ਜਾਂਦੀ ਆ, ਮੰਡੀ 'ਚ ਤਾਂ ਵੀਰੇ ਉਹੀ ਜਾਣੇ, ਤੁਹਾਨੂੰ ਪਤਾ ਹੀ ਆ।
ਜਾਇਜ਼ ਗੱਲ ਆ।
ਠੀਕ ਆ ਨਾ ਜੀ? ਬਾਕੀ ਜਿਹੜਾ ਬੰਦਾ ਵੀਰੇ ਮੰਡੀ 'ਚ ਜਾ ਕੇ, ਅਸੀਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਪਰ ਮੰਡੀ 'ਚ ਵੇਚਦਾ, ਉਹਦਾ ਜਾਂ ਤਾਂ ਵੀਰੇ ਰੇਟ ਗਲਤ ਹੋਊਗਾ ਜਾਂ ਵੀਰੇ ਫਿਰ ਉਹਦੀ ਖਰੀਦਣ ਦੀ ਚੁਆਇਸ ਗਲਤ ਹੋਊ।
ਜੀ।
ਸਾਡੇ ਕੋਲ ਵੀ ਇੱਕ ਅੱਧੀ ਕੋਈ ਗਲਤ ਹੋ ਜਾਂਦੀ ਵੀਰੇ, ਮੰਡੀ ਭੇਜਾਂਗੇ। ਘਰੇ ਤਾਂ ਆਪਾਂ ਪੜ੍ਹਨ ਲਾਉਣੀ ਨਹੀਂ। ਹੁਣ ਇੱਥੇ ਵੇਚਾਂਗੇ ਵੀਰੇ, ਇਹ ਇੰਨੇ ਚਿਰ ਦੀ ਮਿਹਨਤ ਕਰੀ, ਤੁਸੀਂ ਐ ਮੰਨੋ ਵੀ 70-80 ਸਾਲ ਦੀ ਮਿਹਨਤ ਆ ਮੇਰੇ ਦਾਦਾ ਜੀ ਵੇਲੇ ਦੀ ਆ।
ਜਾਇਜ਼ ਗੱਲ ਆ।
ਉਦੋਂ ਰਾਏਕੋਟ ਮੰਡੀ ਲੱਗਦੀ, 350 ਦੀ ਮਹਿੰ ਮੇਰਾ ਦਾਦਾ ਜੀ ਲਿਆਏ ਸੀ।
ਜੀ।
ਉਦੋਂ ਦੀ ਮਿਹਨਤ ਚੱਲਦੀ ਆ ਵੀਰੇ, ਆਪਾਂ ਇਹ ਮਿੱਟੀ 'ਚ ਨਹੀਂ ਮਿਲਾ ਸਕਦੇਗੇ।
ਜੀ।
ਹੁਣ ਤੁਹਾਨੂੰ ਕੱਲੀ ਕੱਲੀ ਬੈੜ ਬਾਰੇ, ਜਿਹੜਾ ਉਦੋਂ ਪਹਿਲਾਂ ਬੱਚਾ ਗਿਆ ਵੀਰੇ 22 ਕਿਲੋ ਰੈਡੀ ਸੀ ਤੇ ਘਮਾਈ ਬੂਟੇ।
ਜੀ। ਇਹਨੂੰ ਮਾੜੀ ਲੰਬੀ ਤੋਰੀ ਬੂਟੇ।
ਇਹ ਵੀਰੇ ਸੂਣ ਵਾਲੀ ਆ ਗਈ।
ਜੀ।
ਇਹ ਵੀ ਤਕਰੀਬਨ ਹਜੇ ਵੀ ਵੀਰੇ 5 ਤੋਂ 7 ਦਿਨ ਲੈ ਜੂ। ਮੈਂ ਪਿਛਲੇ ਲਾਟ 'ਚ ਬੋਲੇ ਸੀ, ਪਿਛਲੇ ਲਾਟ 'ਚ ਵੀਰੇ ਸਾਡੇ ਕੋਲ 6 ਬੈੜਾਂ ਬਾਕੀ ਰਹਿ ਗਈਆਂ ਸੀ।
ਜੀ।
ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਗੱਲ ਕਹੀ ਸੀ ਉਹ ਹੈਗੀ ਕਿ ਨਹੀਂ ਹੈਗੀ ਵੀਰੇ, ਦੇਸੀ ਮਖਿਆਲ ਲਾਤਾ ਥੱਲੇ
ਅੱਛਾ, ਹਲੇ ਵੀ ਕੱਚੀ ਆ, ਬਣਦੀ ਤੁਰੀ ਜਾਂਦੀ ਆ ਜਮਾ।
ਜੀ।
ਸੋ ਉਹ ਗੱਲ ਆ ਜਿਵੇਂ ਕਹਿੰਦੇ ਬਾਸਮਤੀ ਚੌਲ ਘੰਟੇ ਘੰਟੇ ਬਾਅਦ ਰੰਗ ਵਟਾਉਂਦੇ, ਇਹ ਵੀ ਰੰਗ ਵਟਾਉਂਦੀ ਤੁਰੀ ਜਾਂਦੀ ਆ।
ਵੀਰੇ ਪਟਾਉਂਦੀ ਤੁਰੀ ਜਾਂਦੀ, ਜਿਹੜੀ ਆਪਣੀ ਚੰਗੀ ਕੁਆਲਿਟੀ ਹੋਊਗੀ ਉਹਨੇ ਵੀਰੇ ਨਿਖਰਨਾ ਹੀ ਨਿਖਰਨਾ।
ਜੀ।
ਜੇ ਆਪਾਂ ਢੰਗ ਲਿਆ ਕੇ ਇੱਥੇ ਲਾ ਦਿਆਂਗੇ ਵੀਰੇ, ਮੋਟੇ ਚੰਮ ਦੀ ਕ੍ਰਾਸ ਬੈਡ ਲਾ ਦਿਆਂਗੇ ਵੀਰੇ, ਉਹ ਤਾਂ ਬੱਚਾ ਧਰਦੀ ਦਿਖਦੀ ਆ, 5 ਮਿੰਟ 'ਚ ਧਰ ਦਿੰਦੀ ਆ।
ਜੀ। ਧਰ ਦਿੰਦੀ ਆ।
ਹੁਣ ਤੁਸੀਂ ਉਦੋਂ ਅੱਗੇ ਆ ਜਾਓ ਵੀਰੇ, ਕਿੰਨੀਆਂ ਕੁ ਦੀ ਸਿਫਤਾਂ ਕਰ ਲਓਗੇ।
ਇੱਕ ਨਿਕਲੀ ਇੱਕ ਹੋਰ ਆ ਗਈ ਜਮਾ, ਹਨਾ?
ਹਾਂ ਘਮਾਈ ਬੇਟਾ, ਸਹੀ ਘੁਮਾ ਦਿਆ ਕਰ। ਮੇਰੇ ਬੰਦਿਆਂ ਤੋਂ ਨਾ ਬੈੜਾਂ ਉੱਕੂ ਤੋਰੀਆਂ ਤੇ ਚਲਾਈਆਂ ਨਹੀਂ ਜਾਂਦੀਆਂ ਜਿਸ ਤਰ੍ਹਾਂ ਦੇ ਬੱਚੇ ਨੇ, ਕਿਉਂਕਿ ਵੀਰੇ ਹੁਣ ਕੱਲੀ ਤੇ ਇੱਕ ਤਾਂ ਘੁਮਾਉਣੀ ਨਹੀਂ ਨਾ, ਆਪਣਾ ਇੱਕ ਦਿਨ ਦਾ ਕੰਮ ਆ, ਕਿਉਂਕਿ ਹੁਣ ਇੰਨਾ ਮਾਲ ਆ ਵੀਰੇ, ਤੁਰੀ ਨਹੀਂ ਪੁੱਤ, ਲੰਮੀ ਤੋਰ ਲਾ ਬੇਟਾ।
ਹੰਭ ਜਾਂਦੀ ਆ। ਜੀ। ਜਾਇਜ਼ ਗੱਲ ਆ। ਸੋ ਵੀਰੋ ਕੱਦ ਕਾਠ ਵਗੈਰਾ, ਬਾਡੀ ਸਟਰਕਚਰ ਵਗੈਰਾ ਦੇਖ ਸਕਦੇ ਹੋ ਬੈੜ ਦਾ, ਚੰਗਾ ਸਾਫ ਸੁਥਰਾ। ਤੇ ਕਹਿਣ ਦਾ ਭਾਵ ਜਿਹੜੀਆਂ ਨਾੜਾਂ ਪਿੰਡੇ ਤੇ ਦਿਖਾਈ ਦੇਣੀਆਂ ਦੇਣੀਆਂ ਜਮਾ, ਤੇ ਨਾੜਾਂ ਨਾਲ ਸਾਰੇ ਪਾਸੇ ਗੁੰਦੀ ਪਈ ਆ, ਲੇਵੇ ਦੇ ਤਾਂ ਹੈ ਹੀ ਹੈ, ਪਿੰਡੇ ਦੇ ਵੀ ਚੱਕੀ ਫਿਰਦੀ ਆ।
ਵੀਰੇ ਸੂਈ ਸਵਾਈ ਆ, 28 ਕਿਲੋ ਦੁੱਧ ਤੋਂ ਪਾਰ ਹੀ ਹੋਊ, ਦੁੱਧ 30 ਹੋਊਗਾ, ਪਰ ਅਸੀਂ 28 ਮੰਨਦੇ ਆ।
ਜੀ।
ਤੁਸੀਂ ਪੇਟ ਤੇ ਵੀਰੇ ਨਾੜ ਦੇਖ ਲਓ, ਮਿਲਕ ਵੇਣਾ, ਲੇਵੇ ਤੇ ਬੇਨਸ ਦੇਖ ਲਓ, ਕੱਲਾ ਕੱਲਾ ਥਣ ਪਿਆ ਚਾਰ ਸਪਰੇ ਨੂੰ ਗਿੱਠ ਗਿੱਠ ਦੇ ਗੈਪ ਤੇ, ਗੋਲ ਬੈੜ ਆ, ਪ੍ਰਿੰਟ ਵਾਲੀ ਆ, ਬਰੀਕੀਆਂ ਦੇ ਵਿੱਚ ਆ, ਨਵਾਂ ਹਾਣ ਆ, ਤੇ ਥੱਲੇ ਵੀਰੇ ਲੇਵੇ ਦੀ ਪਾਂਡੀ ਲਾਹੀ ਵੀ ਆ ਕਰਮ ਵਾਲੀ ਦੇ।
ਜੀ। 4x4 ਜਮਾ ਜਿਹਨੂੰ ਕਹਿੰਦੇ ਆ, ਹਨਾ?
ਜੀ ਸਰ, ਜੀ ਸਰ,
ਸੋ ਹੁਣ 4x4 ਸੜਕ ਤੇ ਜਾਂਦਾ, ਆਪਾਂ ਹਰ ਇੱਕ ਬੰਦੇ ਝਾਕਦਾ, ਹਨਾ?
ਜੀ ਜੀ ਜੀ।
ਤੇ ਜਿਹੜੀ ਅੱਗੇ ਨਾਲ ਇੱਕ ਨਿਕਲੀ ਤੇ ਇੱਕ ਫੇਰ ਆ ਗਈ, ਹਨਾ?
ਦੋ ਦੰਦ ਆ ਵੀਰੇ, ਦੋ ਦੰਦ ਆ, ਤਾਜੀ ਸੂਈ ਆ ਬਿਲਕੁਲ।
ਅੱਛਾ। ਅੱਛਾ।
ਦੁੱਧ ਤਾਂ ਵੀਰੇ ਹਜੇ ਇਹ 20 ਤੋਂ ਹੀ ਚੱਲੀ ਆ, ਤੇ ਪਰ ਦੁੱਧ ਵੀਰੇ 27 ਤੋਂ 28 ਚਵਾ ਦਿਆਂਗੇ ਇਹਦਾ।
ਜੀ। ਜੀ।
ਤੇ ਜਾਣੀ ਦੀ ਬੱਚਾ ਵੀਰੇ ਦੋ ਦੰਦ ਦਾ, ਪਹਿਲਾ ਸੂਆ ਸੂਈ ਆ ਕਰਮ ਵਾਲੀ, ਤੇ ਦੇਖ ਸਕਦੇ ਹੋ
ਅੱਛਾ, ਦੋ ਦੰਦ, ਪਹਿਲਾ ਸੂਆ, ਤਾਜੀ ਸੂਈ ਆ ਹਲੇ।
ਤਾਜੀ ਸੂਈ ਆ ਵੀਰੇ, ਹਜੇ ਇਹਨੂੰ ਐ ਮੰਨ ਬੌਲੇ ਚੋਂ ਚੱਲੀ ਆ ਇਹ ਵੀਰੇ 20 ਕਿਲੋ ਤੋਂ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਆ ਵੀਰੇ, ਦੋ ਹਜੇ ਦੋਨ ਦੇ ਚੱਕੇ ਆ।
ਜੀ। ਜੀ।
ਬਾਕੀ ਜਿਹੜੀ ਗਊ ਦਾ ਜਿੰਨਾ ਬੋਲਾਂਗੇ ਆਪਣੀ ਕਲਿੱਪ ਕੱਟ ਲੈ ਵੀਰ, ਪਹਿਲਾਂ ਇੱਥੇ ਆਵੇ, ਆ ਕੇ ਦੇਖੇ, ਨਿਰਖੇ ਪਰਖੇ, ਫੇਰ ਗਊ ਲਵੇ, ਕਿਉਂਕਿ ਵੀਰੇ ਆਨਲਾਈਨ ਵੇਚਦੇ ਨਹੀਂ, ਇਹ ਸਾਲੀ ਚੀਜ਼ ਇਹਨਾਂ ਦਾ ਪਤਾ ਡਾਲਦਾ ਨਹੀਂ ਲੱਗਦਾ।
ਜੀ। ਜੀ।
ਸਾਡੇ ਕੋਲੋਂ ਬਾਹਰੋਂ ਚਾਹੇ ਬਾਈ ਕੋਈ ਆਨਲਾਈਨ ਵੇਚੇ ਕੁਛ ਕਰੇ, ਆਪਾਂ ਨੂੰ ਕੋਈ ਮੈਟਰ ਨਹੀਂਗਾ, ਪਰ ਅਸੀਂ ਵੀਰੇ ਆਨਲਾਈਨ ਨਹੀਂ ਵੇਚਦੇਗੇ, ਕਿਉਂਕਿ ਪੈਸੇ ਦੀ ਵੀਰੇ ਕਦਰ ਦਾ ਪਤਾ, 100 ਦਾ ਨੋਟ ਬਹੁਤ ਔਖਾ ਬਣਦਾ।
ਜੀ। ਜੀ।
ਆਪਦੀ ਵੀਰ ਇੱਥੇ ਆ ਕੇ ਤਸੱਲੀ ਕਰੇ, ਚੰਗੀ ਲੱਗਦੀ ਆ ਲੈ ਜੇ, ਨਹੀਂ ਤਾਂ ਕੋਈ ਗੱਲ ਨਹੀਂ, ਕਿਉਂਕਿ ਇਹ ਚੀਜ਼ਾਂ ਦਾ ਵੀਰੇ ਆਨਲਾਈਨ ਦੇ ਕੰਮ ਹੀ ਨਹੀਂ ਹੈਗੇ।
ਸੋ ਕਹਿਣ ਲੱਗਾ ਆਪਾਂ ਕਿਹੜਾ ਹੁੰਦੇ ਤੇ ਰੱਸਾ ਪਾ ਦਿੰਨੇ ਆ, ਚੰਗੀ ਲੱਗਦੀ ਆ ਕੇ ਦੇਖੋ, ਨਾਲ ਵੀਡੀਓ ਕਾਲ ਕਰ ਲਓ, ਘਰੇ ਦਿਖਾ ਦਿਓ, ਜਿਹੜਾ ਕੁਝ ਕਰਨਾ ਕਰੋ ਭਾਈ।
ਜੀ ਜੀ ਜੀ। ਹਾਂ ਆ ਵੀਰੇ ਥੋੜਾ ਛੋਟਾ ਭਾ ਰੱਖਿਆ ਹੈਗਾ, ਕਿਉਂਕਿ ਥੋੜਾ ਥਣ ਮੋਟਾ ਵਗ ਗਿਆ ਇਹਦਾ, ਊਂ ਦੁੱਧ ਵਾਲੇ ਪੱਖ ਤੋਂ ਚੰਗੀ ਆ ਤੇ ਆਹ ਫੈਟ ਆ, ਊਂ ਚਬਾਈ ਬਹੁਤ ਸੋਹਣੀ ਨਿਕਲੂਗੀ।
ਜੀ। ਫੈਟ ਹੀ ਫੈਟ ਆ। ਜੀ।
ਇਹ ਹੱਥੀਂ ਚਬਾਈ ਵਾਲੇ ਦੇਖੋ ਕੰਨਾਂ ਕੁੰਨਾਂ ਦੀ ਵੀਰੇ ਬਰੀਡ ਐ ਬੇਲ ਬੂਲ ਦੀ ਲੰਮੀ ਆ। ਚਲੋ ਭਾ ਇਹਦਾ ਬਹੁਤ ਖਰਾ ਆ ਗਿਆ ਜਾਣੀ ਦੀ।
ਕਮਾਲ ਦੇ ਲਾ ਦਾਂਗੇ।
ਹਾਂ ਭਾ ਇਹਦਾ ਕਮਾਲ ਦਾ ਦੇਖੂ ਵਾਲਾ ਕਹਿੰਦਾ ਇੰਨਾ ਛੋਟਾ ਭਾ ਲਾਤਾ ਯਾਰ।
ਅੱਛਾ।
ਤੇ ਬੈੜ ਵੀਰੇ ਅਸਲ ਵਧੀਆ ਹੈਗੀ ਆ, ਥੋੜਾ ਥਣ ਤੋਂ ਤਾਂ ਜਾਣੀ ਦੀ ਮੋਟੀ ਆ, ਪਰ ਉਹ ਠੀਕ ਆ, ਬਰੀਕੀਆਂ ਨੇ, ਲੈ ਜਾ ਲੈ ਜਾ।
ਅੱਛਾ, ਕਹਿੰਦਾ ਬਸ ਸਾਰੇ ਲਾਟ ਦੇ ਵਿੱਚ 5-7 ਬੈੜਾਂ ਤਾਂ ਬਾਹਲੇ ਭਾਜੀ ਵੱਜ ਜਾਂਦੀਆਂ ਹੋਣਗੀਆਂ ਆਪਾਂ ਨੂੰ।
ਬਾਲੇ ਭਾਜ ਵੀਰੇ ਮੈਲੀਆਂ ਮੈਲੇ। ਹੁਣ ਉਦੋਂ ਅੱਗੇ ਵੀਰੇ ਚਿੱਟੀ ਬੈਠ ਤੇ ਕੈਮਰਾ ਮਰਵਾ ਦਿਓ ਜੀ।
ਆਹ ਤਾਂ ਯਾਰ ਟੈਂਕਰ ਹੀ ਕੱਢ ਲਿਆਂਦਾ।
ਬਾਕੀ ਇਹ ਵੀਡੀਓ ਇਹ ਨਹੀਂ ਵੀ ਜਾਂ ਥੱਲੇ ਬਹਿ ਕੇ ਬਣਾ ਦਿਆਂਗੇ ਜਾਂ ਵੀਰੇ ਵੀਡੀਓ ਆਪਾਂ ਨੇੜੇ ਰੱਖ ਕੇ ਬਣਾ ਦਿਆਂਗੇ।
ਜੀ
ਸਾਡੀਆਂ ਜਿਹੜੀਆਂ ਜਾਣੀਆਂ ਵੀਡੀਓ ਦੇ ਵਿੱਚ ਬਹਿੜਾਂ ਦਿਖਾ ਰਹੇ ਆ, ਤੁਸੀਂ ਇੱਥੇ ਆਵੋਗੇ, ਕਿਉਂਕਿ ਆਪਾਂ ਕਿਹੜਾ ਵੀਰੇ ਆਨਲਾਈਨ ਵੇਚਣੀ ਆ, ਇੱਥੇ ਆਵੋਗੇ ਉਦੋਂ ਡੂਢੀ ਲੱਗੂਗੀ।
ਜੀ ਜੀ। ਆਪਾਂ ਤਾਂ ਇੱਕ ਸੁਨੇਹਾ ਲਾਦਾ ਵੀ ਆਹ ਸਾਡੇ ਕੋਲੇ ਗਾਈਆਂ ਆ, ਆਪਣਾ ਮੋਬਾਈਲ ਨੰਬਰ ਆ, ਆਹ ਆਪਣਾ ਪਿੰਡ ਆ, ਕੋਲੇ ਆ ਕੇ ਦੇਖੋ ਬਾਈ ਜੀ।
ਸੁਨੇਹਾ ਲਾ ਰਹੇ ਆ ਵੀਰੇ, ਹੁਣ ਇੰਨੀਆਂ ਦਿਖਾਈਆਂ ਨਹੀਂ ਜਾਂਦੀਆਂ
30-40 ਗਾਵਾਂ ਤੁਹਾਨੂੰ ਮੇਲਾ ਲਾਦਾ ਇੱਕ ਘਰੇ। ਜੇਕਰ ਆਪਾਂ ਮੰਡੀ ਤੇ ਵੀ ਜਾਂਦੇ ਆ, ਉੱਥੇ 100 ਬੰਦੇ ਨਾਲ ਗੱਲਬਾਤ ਕਰਦੇ ਆ, ਇੱਥੇ ਇੱਕੋ ਘਰੇ ਸੱਤ ਥੱਲੇ ਮਿਲਣੀ ਆ।
ਵੀਰੇ। ਆਪਾਂ 40 ਗਾਵਾਂ ਬੋਲੀਆਂ ਨੇ, ਪਰ ਗਾਈਆਂ ਜ਼ਿਆਦਾ ਹੋਣਗੀਆਂ, ਕਿਉਂਕਿ 35-40 ਗਾਈਆਂ ਨਾ ਬਣਦਾ ਹੀ ਕੁਛ ਨਹੀਂਗਾ।
ਜੀ।
ਹਾਂ, ਇਸ ਕਰਕੇ ਹੈਗਾ। ਹੁਣ ਜਿਹੜੀ ਉਹ ਪਹਿਲਾਂ ਚਿੱਟੀ ਬੈਠ ਗਈ ਸੀ ਵੀਰੇ, ਉਹ ਵੀ 35 ਕਿਲੋ ਵਾਲਾ ਬੱਚਾ ਸੀ।
ਬਾਕੀ ਜੀ
ਜੇ ਕਿਸੇ ਵੀਰ ਨੇ ਕਹਿਣਾ ਮੈਂ 20 ਬੈੜਾਂ ਇਕੱਠੀਆਂ ਲੈਣੀਆਂ 30 ਤੋਂ 35 40 ਕਿਲੋ ਦੇ ਵਿੱਚ ਵਾਲੀਆਂ, ਉਹ ਵੀਰੇ 20 ਬੈੜਾਂ ਇਕੱਠੀਆਂ ਵੀ ਦੇ ਦਿਆਂਗੇ ਪ੍ਰਮਾਤਮਾ ਦੀ ਕਿਰਪਾ ਸਦਕਾ।
ਜੀ ਜੀ, ਜਿੰਨੇ ਮਰਜ਼ੀ ਲੈ ਚਲੇ ਬੰਦਾ।
ਉਹ ਹਾਂ, ਜਿਹੜੀ ਆ ਕਾਲੀ ਬੈੜ ਆ ਵੀਰੇ, ਇਹ ਆਪਣੇ ਕੋਲੇ ਗਾਰੰਟੀ ਤੇ ਆਈ ਵੀ, ਪਰ ਅਸੀਂ ਮੰਨਦੇ ਨਹੀਂ ਹੁੰਦੇ, ਅਸੀਂ ਤਾਂ ਵੇਚਦੇ ਨਹੀਂ।
ਜੀ ਜੀ
ਇਹਦਾ ਵੀਰੇ ਆਪਾਂ 35 ਚਵਾ ਕੇ ਹੀ ਦੇਵਾਂਗੇ, ਕਿਉਂਕਿ ਇਹ ਬੈੜ ਦੇ ਆਪਾਂ ਬੰਦੇ ਨੂੰ ਪੈਸੇ ਵੀ ਨਹੀਂ ਦਿੱਤੇਗੇ।
ਜੀ।
ਜਿਹੜੀ ਗੱਲ ਆਪਾਂ ਇਹਦੇ ਪੈਸੇ ਵੀ ਨਹੀਂ ਦਿੱਤੇ, ਆਪਣੇ ਕੋਲ ਉਧਾਰ ਆਈ ਆ, ਹੁਣ ਤਾਂ ਆਪਾਂ ਛੇਤੀ ਨਗਦ ਖਰੀਦਦੇ ਆ ਉਹ। ਪਰ ਬੰਦਾ ਕਹਿੰਦਾ ਯਾਰ ਤੈਨੂੰ ਸਵਾਈ ਇਹਨੂੰ ਐ ਨਾ ਵੇਚੀ, ਸਵਾ ਕੇ ਵੇਚੀ, 35 ਹੋਏ ਰੱਖ ਲਈ, ਨਹੀਂ ਮੋੜਦੀ।
11ਵੀਂ ਤੁਰਦਾ ਹੀ ਪਿਆ। ਅੱਛਾ
ਮੈਂ ਕਿਹਾ ਵੀਰੇ ਕੋਈ ਗਾਰੰਟੀ ਗਰੰਟੀ ਤੇ ਕੋਈ ਨਹੀਂ ਹੁੰਦੀ, ਅਸੀਂ ਤਾਂ ਇੱਕ ਮਿੰਟ ਦੀ ਨਹੀਂ ਦਿੰਦੇ ਗਾਰੰਟੀ, ਕਿਉਂ ਸਾਰੀਆਂ ਚੀਜ਼ਾਂ ਵੀਰੇ।
ਅੱਛਾ,
ਪਰ ਆਪਾਂ ਇਹਨੂੰ ਜਾਨੀ ਸਵਾ ਲਾਂਗੇ, ਪਰ ਧਰ ਦੂ ਬੱਚਾ ਵੀਰੇ ਇੱਕ ਦੋ ਦਿਨ ਚ, ਕਿਉਂਕਿ ਬੈੜ ਦੱਸਦੀ ਆ ਵੀਰੇ 35 ਦੇਊਗੀ ਬੜੀ ਆਰਾਮਦਾਰੀ ਨਾਲ, ਕਿਉਂਕਿ ਜਾਨਵਰ ਵਧੀਆ ਦੱਸ ਰਿਹਾਗਾ, ਕਿਉਂਕਿ ਥਣ ਲੇਵੇ ਦੀ ਸੁੱਚੀ ਆ ਵੀਰੇ, ਦੇਖ ਸਕਦੇ ਹੋ।
ਆਪ ਦਾ ਨਹੀਂ ਪਤਾ ਲੱਗਦਾ। ਅੱਛਾ ਜੀ।
ਉਦੋਂ ਅੱਗੇ ਆ ਬੱਚਾ ਆ ਗਿਆ ਕਬੂਤਰ, ਇਹ ਦੁੱਧ ਦਿੰਦੀਆਂ ਤੇ ਵੀਰੇ ਖੀਰੀ ਬੱਸੀ ਆ
ਅੱਛਾ ਅੱਛਾ, ਅੱਗੇ ਤੋਂ ਅੱਗੇ ਟੌਪ ਦੇ ਟੌਪ ਬੱਚੇ ਹੀ ਆ।
ਵੀਰੇ, ਸਿਰਾ ਬੱਚਾ ਗਾ। ਦੇਖੋ ਕਬੂਤਰ ਦਾ ਬੱਚਾ, ਜੇ ਭਲ ਪਾ ਗਈ ਪਰਸੋਂ ਨੂੰ ਭਲ ਸੈੱਟ ਕਰ ਦਿਆਂਗੇ।
ਜੀ।
ਤੁਸੀਂ ਮੂੰਹ ਮੱਥੇ ਦੀ ਕੁਆਲਿਟੀ ਵੀਰੇ ਦੇਖੋ, ਬਰੀਡ, ਨਿੱਕਾ ਮੂੰਹ, ਬਿਲਕੁਲ ਦੁੱਧ ਦੰਦੀਆਂ ਦੇ ਵਿੱਚ ਖੀਰੀ ਬੈੜ ਆ ਵੀਰੇ।
ਅੱਛਾ, ਦੰਦੋਂ ਖੀਰੀ ਯਾਰ, ਆਹ ਤਾਂ ਕਹਿੰਦਾ ਬਾਬਾ 1000 ਗਾਂ ਚੋਂ ਇੱਕ ਨਿਕਲਦੀ ਆ, 1000 ਚੋਂ।
ਵੀਰੇ ਬੈੜਾਂ ਸਿਲੈਕਟਡ ਹੋਣਗੀਆਂ। ਵਿੱਚ ਕਹਿੰਦੇ ਆ ਯਾਰ ਸੀਨੀ ਵਾਲੀ ਨੇ 45 50 ਗਾਵਾਂ 2 ਘੰਟਿਆਂ ਦੇ ਵੇਚ ਕੇ ਵਿਹਲਾ ਹੋ ਗਿਆ।
ਜੀ
ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ, ਉੱਥੇ ਕੋਈ ਵੀ ਵੇਚ ਸਕਦਾ ਵੀਰੇ।
ਜੀ ਜੀ।
ਜੇ ਹੁਣ ਆਪਾਂ ਕਹਿ ਦਈਏ ਗਾਂ ਦੇ ਵਿੱਚੋਂ 10,000 ਕਮਾਉਣਾ, 20,000 ਕਮਾਉਣਾ ਵੀਰੇ, ਕਿਵੇਂ ਵਿਕਣਗੀਆਂ? ਫਿਰ ਤਾਂ ਦੋ ਹੀ ਵਿਕਣਗੀਆਂ, ਕਿਉਂਕਿ ਵੀਰੇ ਲਾਣ ਚੋਂ ਘਾਣ ਵਾਲੀ ਗੱਲ ਆ ਗਈ।
ਨਹੀਂ ਵੇਚਦੇ ਜਮਾ। ਜੀ।
ਥੋੜੇ ਥੋੜੇ ਨਾਲ ਸਿਆਣੇ ਦੀ ਕਹਾਵਤ ਆ ਵੀ ਸਮੁੰਦਰ ਭਰ ਜਾਂਦਾ ਵੀਰੇ।
ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ।
ਹਾਂ, ਭਰਦਾ ਨਾ। ਉਸ ਕਰਕੇ ਵੀਰੇ ਇਹ ਚੀਜ਼ ਆ ਵੀ ਸਾਡਾ ਦੇਖੋ ਦੜੇ ਦਾ ਵੀਰੇ 2000 2500 ਢਾਲ ਦੀ ਬਹੁਤ ਹੋ ਜਾਂਦਾ ਹੈਗਾ, ਕਿਉਂ ਜ਼ਿਆਦੇ ਵੱਡਾ ਬੁਰਕ ਭਰਾਂਗੇ ਤਾਂ ਵੀਰੇ ਫਿਰ ਮੱਖੀਆਂ ਹੀ ਪੈਣਗੀਆਂ।
ਜੀ
ਤੁਹਾਨੂੰ ਪਤਾ ਹੈਗਾ ਵੀ ਪੈਸਾ ਥੋੜਾ ਕਮਾ ਲਓ, ਜਾਇਜ਼ ਕਮਾ ਲਓ, ਤੰਦਰੁਸਤੀ ਚਾਹੀਦੀ ਆ। ਜਦੋਂ ਆਪਾਂ ਜਾਇਜ਼ ਕਮਾਵਾਂਗੇ ਤਾਂ ਲੰਮਾ ਸਮਾਂ ਵੀਰੇ ਚੱਲੇ ਹੀ ਜਾਣਾਗਾ। ਜਿਹੜੇ ਪੁਰਾਣੇ ਵੀਰ ਜੁੜੇ ਆ, ਉਹ ਆਪਣੀ ਖਾਤਰ ਵੀਰੇ ਸ਼ਰਤ ਵੀ ਲਾਉਂਦੇ ਆ ਵੀ ਯਾਰ ਗਾਂ ਜਿਹੜੇ ਸੀਨੀ ਵਾਲੇ ਗੱਲ ਕਹਿੰਦਾ ਸਹੀ ਆ, ਪਰ ਸਾਡੇ ਮੂੰਹੋਂ ਇਹ ਗੱਲਾਂ ਫੱਬਦੀਆਂ ਨਹੀਂ। ਜਿਹੜੇ ਵੀਰਾਂ ਨੇ ਨਵਾਂ ਜੁੜਨਾ, ਇੱਥੇ ਆਓ, ਦੇਖੋ, ਅਜਮਾਓ, ਫੇਰ ਪਤਾ ਲੱਗੂ ਵੀ ਕੱਲੀਆਂ ਕਿਤੇ ਵੀਡੀਓ ਤੇ ਬੜਕਾਂ ਤਾਂ ਨਹੀਂ ਮਾਰੀ ਜਾਂਦਾ ਸੀਨੀ ਵਾਲੀ ਆ।
ਜੀ।
ਤੁਸੀਂ ਬਾਕੀ ਬਹਿਣਾ ਤੇ ਵੀਰੇ ਕੈਮਰਾ ਮਰਵਾ ਸਕਦੇ ਹੋ ਜੀ।
ਸੋ ਜਦੋਂ ਇੱਥੇ ਆਓਗੇ, ਗਾਵਾਂ ਖੀਰੀਆਂ ਦੋਂਦੀਆਂ ਤੁਹਾਨੂੰ ਮਿਲਣਗੀਆਂ, ਤਾਂ ਤੁਹਾਡਾ ਆਪ ਹੀ ਆਟੋਮੈਟਿਕ ਮਨ ਖੁਸ਼ ਹੋ ਜਾਊਗਾ। ਜੇਕਰ ਆਪਾਂ ਗੱਲ ਕਰੀਏ ਖੀਰੀ ਦੋਂਦੀ ਬੈੜ ਘਰੇ ਬਾਈ ਜੀ ਤਿਆਰ ਕਰਨ ਲੱਗ ਜੀਏ, 3 ਸਾਲ ਦਾ ਸਫ਼ਰ ਆ ਇਹ।
ਲੈ ਜਾ ਬੇਟਾ, ਲੈ ਜਾ। ਇਹ ਛੇ ਦੰਦ ਵੀਰੇ, ਦੂਜਾ ਸੂਆ।
ਅੱਛਾ, ਦੂਜਾ ਸੂਆ, ਛੇ ਦੰਦ, ਤੇ ਲੇਵਾ ਕਮਾਲ ਦਾ, ਫਿੱਟ ਫਾਟ, ਕੋਈ ਇਹ ਨਹੀਂ ਗੱਲ ਵੀ ਟੁੱਟ ਮੈਂ ਲੇਵਾ ਆਜੂ ਥੱਲੇ, ਹਨਾ?
ਜੀ। ਫਿੱਟ ਫਾਟ ਵੀਰੇ। ਹਾਂ, ਤੇ ਹੁਣ ਉਦੋਂ ਅੱਗੇ ਹੋਰ ਇੱਕ ਵੀਰੇ ਇਹ ਨਾ ਕਹਿਣ ਵੀ ਕਿਤੇ ਉਹੀ ਲਈ ਆਉਂਦੇ ਆ, ਇੱਥੇ ਬਹਿਣਾ ਹੀ ਵੀਰੇ ਸਿਲੈਕਟਡ ਮਾਲ ਆ, ਕਿਉਂਕਿ ਕੋਈ ਇਹ ਨਹੀਂ ਹੈਗੀਆਂ 2 4 ਜਾਂ 10 20 ਪਿੰਡਾਂ ਦੇ ਵਿੱਚੋਂ ਲਈਆਂ ਨੇ।
ਇਹ ਨਾਲ ਦੀਆਂ ਜੀ।
ਬਹੁਤ ਜ਼ਿਆਦਾ ਵੀਰੇ ਮਾਲ, ਫਾਰਮ ਵਾਲਾ ਮਾਲ ਬਹੁਤ ਜ਼ਿਆਦਾ ਹੁੰਦਾ।
ਅੱਛਾ
ਘੱਟੋ ਘੱਟ ਵੀਰੇ 20 ਬੈੜਾਂ ਦੀ ਤਾਂ ਇੱਕ ਵੀਡੀਓ ਫਾਰਮ ਦੀ ਵਿਦ ਰਿਕਾਰਡ ਤਕਰੀਬਨ ਆਪਣੇ ਕੋਲ 27 28 ਬੈੜਾਂ ਦਾ ਆ ਗਿਆ।
ਜੀ
ਪਰ ਜਿਹੜਾ ਆਪਾਂ ਵੀਰੇ ਫਾਰਮ ਦੀ ਵੀਡੀਓ ਆ 20 22 ਬੈੜਾਂ ਤੋਂ ਉੱਪਰ ਤਾਂ ਵੀਰੇ ਇਕੱਲੇ ਫਾਰਮ ਦੇ ਵਿੱਚੋਂ ਆਪਾਂ ਲਈਆਂ ਇੱਕ ਯਾਰ, ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ।
ਜੀ।
ਹੁਣ ਤੁਸੀਂ ਆਹ ਬੱਚਾ ਦੇਖ ਸਕਦੇ ਹੋ ਵੀਰੇ, ਕੱਚੀ ਤਾਂ ਹੈਗੀ 10 ਦਿਨ ਦੀ, ਐ ਬਿਲਕੁਲ ਗੋਲ ਪਈ ਆ, ਆਪਦੇ ਨਾਲ ਉਹਦੇ ਨੇੜੇ ਆ ਜਾਓ।
ਅੱਛਾ, ਰੇਲ ਦੇ ਡੱਬੇ ਜਿੱਡੀ ਪਈ ਆ ਜਮਾ।
ਤੁਸੀਂ ਦੇਖ ਸਕਦੇ ਹੋ ਵੀਰੇ ਕਿੰਨੀ ਦੇਖੋ ਐ ਲੋਲੀ ਪੋਲੀ ਵੀਰੇ, ਰਾਜੀ ਜਿੰਦ ਜਾਨ, ਮਗਰਲਾ ਪੁੜਾ ਮਈਆਂ ਵਾਂਗੂ, ਤੇ ਥਣ ਲੇਵੇ ਦੀ ਵੀਰੇ ਸੁੱਚੀ, ਤੇ ਮੂੰਹ ਮੱਥੇ ਦੀ ਤੁਸੀਂ ਕੁਆਲਿਟੀ ਆਪ ਹੀ ਦੇਖ ਸਕਦੇ ਹੋ ਵੀਰ ਜੀ।
ਸੋ ਲੇਵੇ ਤੇ ਮਿਲਕ ਵੇਨਸ ਵਗੈਰਾ ਤੇ ਬਾਕੀ ਸਾਫ ਥੱਲੇ ਤੋਂ ਲੈ ਕੇ ਉੱਪਰ ਤੱਕ ਸਟ੍ਰੇਟ ਪਈ ਆ। ਅੰਗ ਰੰਗ ਢੰਗ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਲੱਸ ਆ। ਇਹਦੇ ਵਿੱਚ ਦੁੱਧ ਤੁਹਾਨੂੰ ਆਪ ਹੀ ਜਦੋਂ ਕਹਿੰਦਾ ਵਾ ਚੀਜ਼ ਹੀ ਚੰਗੀ ਹੈ, ਟਰਾਲੀ 14 ਫੁੱਟੀ ਆ ਬਾਈ ਜੀ, ਉਹਦੇ ਵਿੱਚ ਝੋਨਾ 2-2.5 ਕਿੱਲਿਆਂ ਦਾ ਪਊਗਾ। ਉਹੀ ਗੱਲ ਬਹਿੜਾਂ ਦੇ ਵਿੱਚ ਆ ਕਿ ਸਾਫ ਸੁਥਰੀਆਂ ਚੰਗੀਆਂ ਜਦੋਂ ਹੈਗੀਆਂ ਗੀਆਂ ਤਾਂ ਉਹੋ ਜਿਹੀ ਚੀਜ਼ ਤੁਹਾਨੂੰ ਗਾਂ ਮਿਲੂਗੀ।
ਜਿਹੜਾ ਵੀਰੇ ਹੁਣ ਅੱਗੇ ਬੱਚਾ ਆ ਗਿਆ, ਇਹਦੇ ਥੱਲੇ ਵੀਰੇ ਹਜੇ 35 ਕਿਲੋ ਆ। ਇਹ ਬੈਠ ਤੇ ਮਾੜਾ ਜਿਹਾ ਲਾ ਦਿਓ ਇੱਕ ਮਿੰਟ। ਇਹ ਬੈਠ ਤੇ ਵੀਰੇ ਹਜੇ 35 ਕਿਲੋ ਆ, ਸ਼ੁਰੂ ਆ ਵੀਰੇ, ਪਰ ਦੁੱਧ ਆਪਾਂ ਪਰਸੋਂ ਤੱਕ 40 ਦੇ ਲਵੇ ਤਵੇ ਲੈ ਜਾਂਗੇ।
ਸ਼ੁਰੂ ਹੋਈ ਆ ਜੀ।
ਇਹ ਕੋਈ ਬੰਦਾ ਇਹ ਨਾ ਸੋਚੇ ਗੱਲਾਂ ਵੀਡੀਓ ਵਾਲਾ ਜਾਂ ਵਪਾਰੀਆਂ ਦੀ ਜੀਭ ਵਾਲਾ। ਬੇਟਾ ਬੱਸੀ ਦਾ ਮੈਨੂੰ ਸਵਾਦ ਨਹੀਂ, ਉਹ ਤਾਂ ਲੰਮੇ ਤੋੜ ਦਿਆ ਕਰ ਪੁੱਤ ਬਣਿਆ।
ਸੋ ਵੀਰੋ ਬਹਿੜ ਦੇਖੋ ਯਾਰ ਜਦੋਂ ਤੁਰਦੀ ਆ ਕਿਆ ਬਾਤਾਂ, ਤੇ ਜਿਵੇਂ ਨਵੀਂ ਵਿਆਹੀ ਕੁੜੀ ਤੁਰਦੇ ਸਾਰਾ ਡੋਲੀ ਤੁਰਦੀ ਦੇਖਦੇ ਆ, ਉਹ ਲੈਵਲ ਦੀ ਗਾਂ ਹੈਗੀ। ਜਦੋਂ ਇੱਥੇ ਗਾਂ Chhiniwal Dairy Farm ਤੇ ਪਹੁੰਚੋਗੇ, ਆਹ ਗਾਂ ਦੇ ਮਗਰ ਜਿੰਨੇ ਬੰਦੇ ਆ ਗਏ ਕੱਲਾ ਕੱਲਾ ਅੱਖਾਂ ਦੇ ਵਿੱਚ ਕੱਢੂਗਾ ਤੇ ਵੀਡੀਓ ਫੋਨ ਤੇ ਬਣਾਊਗਾ।
ਵੀਰੇ ਤਾਂ ਕਰਮ ਵਾਲੀਆਂ ਪਰੀਆਂ ਨੇ ਪਰੀਆਂ, ਇਹੋ ਜਿਹੇ ਬੱਚੇ। ਰੋਕੀ ਬੇਟਾ, ਤੁਸੀਂ ਰੋਕੀ। ਦੋਨੇ ਪਾਸੇ ਵੀਰੇ ਦੇਖੋ ਮਗਰੋਂ ਲੇਵਾ ਐ ਪਈ ਆ ਨਾ ਮਗਰੋਂ ਵੀਰੇ 2 ਫੁੱਟ ਚੌੜੀ, ਤੇ ਨਾੜਾਂ ਨੂੜਾਂ ਵੀਰੇ ਦੋਨੇ ਪਾਸਿਓਂ ਐਸੀਆਂ ਖਬਰਾਂ ਗੱਲਾਂ ਹੀ ਛੱਡ ਦਿਓ, ਪਰ ਇਹ ਲੱਗੀ ਮਸ਼ੀਨ ਤੇ ਆ, ਫਾਰਮ ਵਾਲੀ ਆ ਵੀਰੇ, ਫੁੱਲ ਪਿਓਰ ਫਾਰਮ ਵਾਲੀ।
ਪਈ ਆ ਜਮਾ ਜੀ, ਫਾਰਮ ਵਾਲੀ ਆ
ਇਹਦਾ ਸਾਰਾ ਬਾਇਓਡਾਟਾ ਮਿਲੂਗਾ। ਦੁੱਧ ਜਾਣੀ ਦੀ ਮਾਲਕ ਨੇ ਤਾਂ ਬਹੁਤ ਜ਼ਿਆਦਾ ਦੱਸਿਆ ਵੀਰੇ, ਪਰ ਜਿਹੜਾ ਅਸੀਂ 35 ਇਹਦਾ ਆਪ ਵੀਰੇ ਮੰਨ ਲਿਆ, 35 ਤੋਂ ਬਹੁਲੋ ਚੱਲੀ ਆ, ਸਟਾਰਟ ਹੋਈ ਆ, ਤੇ ਦੁੱਧ ਵੀਰੇ ਇਹਦਾ ਜਾਣੀ ਦੀ ਆਪਾਂ 40 ਤੋਂ ਪਾਰ ਕਰ ਦਾਂਗੇ ਪਰਸੋਂ ਤੱਕਰ, ਪਰ ਦੁੱਧ ਜ਼ਿਆਦਾ ਦੇਊਗੀ, ਹੋ ਸਕਦਾ ਲਾਟ 'ਚ ਨਾ ਵੇਚੀਏ, ਪਰ ਸਾਨੂੰ ਲੈ ਜਾ ਬੇਟਾ, ਸਾਨੂੰ ਇੰਨਾ ਪਤਾ ਵੀ ਵੀਰੇ ਖੜਨ ਨਹੀਂ ਦੇਣੀ ਕਿਸੇ ਨੇ।
ਜੀ, ਸਟਾਰਟ ਹੋਈ ਆ।
ਪਰ ਜਿਹੜੇ ਬੰਦੇ ਕੋਲੇ ਬੈਠ ਬਾਗੀ, ਜਿਹਨੇ ਨਵਾਂ ਸ਼ੁਰੂਆਤ ਫਾਰਮ ਦੀ ਕਰਨੀ ਆ, ਜਿਹੜਾ ਬੰਦਾ ਸਾਥੋਂ ਵੀਰੇ ਬੈਠ ਲੈ ਗਿਆ ਪ੍ਰਮਾਤਮਾ ਦੀ ਕਿਰਪਾ ਸਦਕਾ, ਉਹ ਆਪਣੇ ਨਾਲ ਵੀਰੇ ਲੰਮਾ ਸਮਾਂ ਵਰਤੂਗਾ, ਕਿਉਂਕਿ ਇਹ ਨਗੀਨੇ ਇਹੋ ਜਿਹੇ ਵੀਰੇ ਬਰਤਨ ਲਾ ਆਂਦੇ ਹੈਗੇ।
ਸੋ ਗਾਂ ਕਹਿਣ ਦਾ ਬਾਅਦ ਚਾਰੇ ਪਾਸੇ ਸੁੱਚੀ ਆ, ਬਾਡੀ ਸਟਰਕਚਰ ਵਾਲੀ ਤੇ ਦੁੱਧ 35 ਚੱਲੀ ਆ, ਆਪਾਂ ਅੰਦਾਜ਼ਾ ਆਪ ਹੀ ਲਾ ਲੇ ਜਮਾ ਵੀ ਇਹਨੇ ਕਿੱਥੇ ਜਾ ਕੇ ਬ੍ਰੇਕਾਂ ਲਾਉਣੀਆਂ ਹਨਾ
ਤੁਸੀਂ ਮਾੜਾ ਜਿਹਾ ਮੂੰਹ ਮੱਥੇ ਦੇ ਕੈਮਰਾ ਮਰਵਾ ਦਿਓ ਇਹਨੂੰ ਗਾਂ ਨੂੰ ਵੀਰੇ, ਜਿੰਨਾ ਕਰਮ ਵਾਲੀ ਨੂੰ ਦਿਖਾਈ ਚੱਲਾਂਗੇ ਓਨਾ ਥੋੜਾ। ਦੇਖੋ ਮੂੰਹ ਮੱਥੇ ਦੀ ਬਰੀਡ ਵੀਰੇ, ਆ ਪੇਟ ਥੱਲੇ ਦੇਖੋ ਵੀਰੇ ਮਿਲਕ ਵੇਨ ਕਿੰਨੀ ਚੰਗੀ ਆ, ਤੇ ਇਹਦਾ ਜਾਨੀ ਕੱਲਾ ਕੱਲਾ ਵੀਰੇ ਜਿੰਨੀ ਆਪਾਂ ਸਿਫਤ ਕਰਾਂਗੇ ਉਨੀ ਕੁ ਥੋੜੀ ਆ, ਕਿਉਂਕਿ ਜੇ ਆਪਾਂ ਕੱਲੀ ਗਾਂ ਤੇ ਵੀਰੇ ਸਿਫਤ ਕਰਨ ਲੱਗੇ ਫਿਰ ਤਾਂ 2 ਦਿਨ ਲੱਗ ਜਾਣਗੇ ਵੀਡੀਓ ਬਣਾਉਣ ਨੂੰ, ਕਿਉਂ ਮਾਲ ਕਾਫੀ ਮਾਤਰਾ ਦਾ ਲਿਆ ਬੇਟਾ, ਲਿਆਈ ਕਰਾ ਲਿਆਈ।
ਜੀ, ਲੱਗ ਜਾਣਗੇ ਜਮਾ।
ਤੇ ਉਦੋਂ ਅੱਗੇ ਵੀਰੇ ਬੱਚਾ ਆ ਗਿਆ ਹੋਰ, ਚਾਹੇ ਚਲੋ ਆਪਾਂ ਇਹਨੂੰ ਤੀਜਾ ਮੰਨ ਲਓ, ਆਪਾਂ ਇਹ ਨਹੀਂ ਕਹਿੰਦੇ ਵੀ ਵਪਾਰੀ ਦੇ ਘਰੇ ਜਾਂ ਪਹਿਲਾ ਜਾਂ ਦੂਜਾ ਜੰਮਦੀ ਆ, ਕਿਉਂਕਿ ਚਲੋ ਆਪਾਂ ਨੂੰ ਚਾਹੇ ਵੇਚਣ ਵਾਲੇ ਨੇ ਕਹਿਤਾ ਵੀ ਮੇਰੀ ਦੂਜੇ ਆ, ਪਰ ਮੈਂ ਵੀਰੇ ਤੀਜਾ ਮੰਨ ਕੇ ਲਈ ਆ।
ਜੀ ਜੀ। ਸੋ ਤੀਜਾ ਆਪਣਾ
ਤੀਜਾ ਮੰਨ ਲਓ, ਉਹ ਠੀਕ ਆ ਗਈ ਤੇ ਚਲੋ ਜਾਣੀ ਦੀ ਤੀਜੇ ਸੂਏ ਨਾਲ ਕਿਹੜਾ ਵੀਰੇ ਬੁੜੀ ਹੋ ਜਾਂਦੀ ਆ ਹਨਾ, ਤੇ ਉਹੋ ਜਿਹੀ ਫਿਰ ਇਹ ਭਾਅ ਚ ਖਰੀ ਆ ਗਈ।
ਜੀ। ਅੱਛਾ, ਤੀਜੇ
ਆਪਾਂ ਇਹ ਨਹੀਂ ਕਹਿੰਦੇ ਵੀ ਹਰ ਇੱਕ ਹੀ ਦੂਜਾ ਜੰਮਦੀ ਆ, ਸੂਆ ਚਾਹੇ ਦੂਜਾ ਹੋਵੇ ਬੰਦਾ ਸ਼ਰਤ ਵੀ ਲਾਉਂਦਾ ਸੀ, ਪਰ ਮੇਰੇ ਮਨੋਂ ਤੀਜਾ ਲੱਗੀ।
ਜੀ। ਜਦੋਂ ਆਪਣੇ ਮਨ ਨੂੰ ਜਿਹੜੀ ਚੀਜ਼ ਕਹਿੰਦੀ ਆ ਆਪਾਂ ਉਹ ਕਹਿਣੀ ਆ।
ਹਾਂ, ਮਨ ਨੂੰ ਤੀਜਾ ਲੱਗਦੀ ਆ, ਲੁਕਾਉਂਦੇ ਨਹੀਂ ਵੀਰੇ ਕੋਈ ਉਹੋ ਜਿਹੀ ਨਹੀਂ।
ਬਾਕੀ ਕਹਿਣ ਦਾ ਬਾਅਦ ਜਦੋਂ ਜਿਹੜੀ ਚੀਜ਼ ਦਾ ਆਪਾਂ ਕਿੱਤਾ ਕਰਦੇ ਆ ਉਹਦਾ ਬੰਦਾ 95 97% ਦਾ ਅੰਦਾਜ਼ਾ ਲਾ ਦਿੰਦਾ।
ਹਾਂਜੀ,
ਹੁਣ ਕਹਿੰਦੇ ਵਪਾਰੀ ਉਹ ਆਪਾਂ ਤੁਰੇ ਜਾਂਦੇ ਬੰਦੇ ਨੂੰ ਦੱਸ ਦਿੰਦੇ ਆਹ ਕੁਛ ਕਰੂਗਾ ਜਾ ਕੇ, ਸੋ ਬੰਦੇ ਪੜੇ ਜਾਂਦੇ ਆ ਜਮਾਂ।
ਅੰਦਾਜ਼ਾ ਲਾ ਦਿੰਦਾ ਵੀਰੇ। ਹਾਂਜੀ, ਤੇ ਇੱਕ ਵੱਡੀ ਚੀਜ਼ ਹੋਰ ਆ ਵੀਰੇ ਆਪਣੇ ਕੋਲੇ, ਇਹ ਥੋੜੀ ਜਿਹੀ ਮੇਨ ਚੀਜ਼ ਸੁਣਨ ਵਾਲੀ ਆ। ਆਪਣੇ ਕੋਲੇ ਵੀਰੇ ਕ੍ਰੈਡਿਟ ਕਾਰਡ ਤੇ ਵੀ ਪੇਮੈਂਟ ਚੱਕੀ ਜਾਂਦੀ ਆ, ਚਾਹੇ ਤੁਹਾਡੀ 5 ਲੱਖ ਦੀ ਲਿਮਟ ਬਣੀ ਵੀ ਆ, ਪਰ ਵੀਰੇ ਬਜਾਜ ਵਾਲਾ ਕਾਰਡ ਨਹੀਂ ਚੱਲਦਾ, ਆਪਣਾ ਬੈਂਕਾਂ ਦੇ ਵਿੱਚੋਂ ਬਣਦਾ, ਜਿਹੜੇ ਵੀ 80% ਦਾ ਵੀਰਾਂ ਨੂੰ ਪਤਾ ਹੀ ਆ।
ਅੱਛਾ ਜੀ
ਜਿਹੜੇ ਵੀਰੇ ਮਸਲੇ 'ਚ ਅਣਜਾਣ ਉਹ ਪੁੱਛਦੇ ਵੀਰੇ ਕਿਸ਼ਤਾਂ ਕਿਵੇਂ ਬਣਾਉਣੇ ਹੋ, ਉਹ ਵੀਰੇ ਤੁਹਾਡਾ ਬੈਂਕ ਦੇ ਵਿੱਚੋਂ ਕ੍ਰੈਡਿਟ ਕਾਰਡ ਬਣਦਾਗਾ।
ਜੀ
ਚਾਹੇ ਤੁਹਾਡੀ ਵੀਰੇ 10 ਲੱਖ ਦੀ ਲਿਮਟ ਆ, ਉਹ 10 ਦਾ 10 ਲੱਖ ਵੀਰੇ ਤੁਹਾਡਾ ਕ੍ਰੈਡਿਟ ਕਾਰਡ ਤੋਂ ਚੱਕਿਆ ਜਾਊਗਾ। ਤੁਹਾਨੂੰ ਨਾਲ ਵੀਰੇ 20-50 ਹਜ਼ਾਰ ਲੱਖ ਦੀ ਨਗਦ ਲੋੜ ਵੀ ਆ, ਉਹ ਵੀ ਗਊਆਂ ਦੇ ਕੇ ਦੇ ਦਿਆਂਗੇ, ਪਰ ਤੁਹਾਡੇ ਕ੍ਰੈਡਿਟ ਕਾਰਡ ਦੀ ਲਿਮਟ ਹੋਣੀ ਜ਼ਰੂਰੀ ਆ।
ਜੀ।
ਕੱਲਾ ਕਿਸ਼ਤਾਂ ਬਣਦੀਆਂ ਕ੍ਰੈਡਿਟ ਕਾਰਡ ਤੇ, ਸਾਲ ਦੀਆਂ ਬਣਵਾ ਲਓ, 2 ਦੀਆਂ ਬਣਵਾ ਲਓ, 3 ਦੀਆਂ ਬਣਵਾ ਲਓ, ਉਹ ਹੋ ਜਾਂਦੀ ਆ ਵੀਰੇ ਜੀ।
ਅੱਛਾ, ਉਹਨਾਂ ਲੋਨ ਸੁਵਿਧਾ ਹੋ ਜਾਊਗੀ ਨਾਲ, ਸਾਰਾ ਪ੍ਰਬੰਧ, ਪੇਮੈਂਟ ਐਰਾ ਵਗੈਰਾ ਸਭ ਕੁਝ ਹੈਗਾ ਆਪਣਾ।
ਹੈਗਾ। ਬਾਕੀ ਦੀ ਗਊ ਤੇ ਇੱਕ ਵਾਰ ਮਰਵਾ ਦਿਓ ਕੈਮਰਾ, ਫਿਰ ਹੋਰ ਗੱਲ ਦੱਸਦੇ ਆ ਜੀ।
ਸੋ ਗਾਂ ਦੇਖੋ ਯਾਰ, ਜਿੰਨੀਆਂ ਗੱਲਾਂ ਕਰੀ ਚੱਲੇ ਉਨੀਆਂ ਥੋੜੀਆਂ। ਅਮਰੀਕਨ ਗਾਵਾਂ ਜਿਵੇਂ ਪ੍ਰਿੰਟ ਪ੍ਰੁੰਟ ਯਾਰ ਅਸਲ ਕਿਆ ਬਾਤਾਂ, ਇਹ ਮਾਰੂ ਢੱਕਣ ਮੇਰੇ ਹਿਸਾਬ ਨਾਲ 40 ਤੋਂ 37 ਗਾਂ।
ਵੀਰੇ ਮਾਰੂਗੀ, ਪਰ ਆਪਾਂ 35 ਕਿਲੋ ਮੰਨ ਕੇ ਲਈ ਆ, ਆਪਾਂ ਬਾਹਲੀ ਵੀਰੇ ਗਾਈਆਂ ਤੇ ਸਪਲਾਈ ਨਹੀਂ ਮਾਰਦੇ।
ਜੀ ਜੀ।
ਦੇਖੋ ਬਿਲਕੁਲ ਨਿੱਕਾ ਨਿੱਕਾ ਕੰਨ ਆ ਵੀਰੇ, ਬਿਲਕੁਲ ਨਿੱਕਾ, ਬਹੁਤ ਜਾਤ ਬਰੀਡ ਵਾਲੀ ਆ ਵੀਰੇ, ਅਸਲ ਕਰਮ ਵਾਲਾ ਬੱਚਾ ਹੈਗਾ।
ਪੂਰੀ ਜਾਤ ਪਾਤ
ਹੁਣ ਗਾਈਆਂ ਵਿੱਚ ਵੀਰੇ ਲੈਣ ਜਾਂਦੇ ਆ, ਇਹੋ ਜਿਹਾ ਤਾਂ ਲੋਕ ਵੀਰੇ ਦੋ ਵੀ ਮੰਗ ਲੈਂਦਾ ਜਿਹੜਾ ਸਿੰਗਲ ਬੰਦਾ ਬੈੜ ਵੇਚਦਾ, ਪਰ ਆਪਣੇ ਕੋਲੇ ਦੇਖੋ ਜਿਵੇਂ ਹੁਣ ਮੇਰੇ ਵੀਰੇ ਭਾਅ 70 ਤੋਂ ਚਾਲੂ ਹੋਣਗੇ ਇੱਕ ਯਾਰ ਵਿੱਚ ਵੀਰ ਕਹਿੰਦਾ ਤੂੰ 70 ਬੋਲਿਆ ਸੀ ਵੀਰੇ, ਇਸ ਤਰ੍ਹਾਂ ਦੇ ਬੱਚੇ 70 ਤੋਂ ਨਹੀਂ ਮਿਲਣਗੇ, ਲੱਖ ਤੋਂ ਬਾਹਰ ਮਿਲਣਗੇ।
ਵੇਚਦਾ ਮੰਗਦੇ ਆਵੇ ਜੀ। ਰੇਟ ਸ਼ੁਰੂ ਹੁੰਦੇ ਇਹਨਾਂ ਦੇ
ਹਾਂ, ਇਹਨਾਂ ਦੇ ਵੀਰੇ 70 ਤੋਂ 70 ਵਾਲੇ ਵੀ ਹੈਗੇ ਸਾਡੇ ਕੋਲੇ, 75 ਵਾਲੀ ਵੀ ਆ, 80 ਵਾਲੀ, 85, 90, 95 ਲੱਖ ਵੀਰੇ, ਤਕਰੀਬਨ 1.5 ਲੱਖ ਤੱਕ ਵੀਰੇ ਆਪਣਾ ਰੇਟ ਚਲਿਆ ਜਾਂਦਾ। ਜਿਹੜੇ ਲੱਖ ਤੋਂ ਬਾਹਰ ਇੱਕ ਯਾਰ 10 ਤੇ ਵੀਰੇ ਲੱਖ ਤੋਂ ਬਾਹਰ ਹੋਣਗੇ, ਪਰ ਰੇਟ ਵੀਰੇ ਤੁਸੀਂ ਦੇਖ ਕੇ ਆਇਓ, ਕੁਆਲਿਟੀ ਵਾਲੇ ਪੱਖ ਤੋਂ ਤੇ ਰੇਟ ਵਾਲੇ ਪੱਖ ਤੋਂ ਕੋਈ ਬੰਦਾ ਵੀਰੇ ਕੁਆਲਿਟੀ ਮਾੜੀ ਕਹਿ ਕੇ ਤੇ ਰੇਟ ਵੱਧ ਕਹਿ ਕੇ ਨਹੀਂ ਮੁੜ ਸਕਦਾ ਇੱਥੋਂ, ਇਹ ਚੀਜ਼ ਹੈਗੀ ਆ।
ਜੀ
ਪਰ ਆਉਣਾ ਪਊਗਾ ਵੀਰੇ ਸਵੇਰ ਸਾਜਰੇ, ਆਉਣਾ ਲਾਟ ਤੇ ਪੈਂਦਾ। 25 ਤਰੀਕ ਨੂੰ ਸਵੇਰ 7 ਵਜੇ ਆ ਜਿਓ, 5 ਤੋਂ 10 ਮਿੰਟ ਦੇ ਵਿੱਚ ਵੀਰੇ ਬੱਚਾ ਖਰੀਦ ਲਓਗੇ। ਇਹ ਬੱਚਾ ਵੀਰੇ ਖੀਰਾ ਗਾ, ਦੁੱਧ ਦੰਦੀਆਂ ਦੇ ਵਿੱਚ ਆ। ਇਹ ਵੀਰੇ ਹਜੇ ਬੈੜ ਦੀ ਚਵਾਈ ਹੋ ਗਈ, ਤਾਜੀ ਸੂਈ ਆ।
ਜੀ।
ਇਹਦੇ ਥੱਲੇ ਵੀਰੇ ਐ ਮੰਨੋ 24-25 ਕਿਲੋ ਦੁੱਧ ਰੈਡੀ ਆ ਵੀਰੇ ਨੂੰ, ਪੰਜਵਾਂ ਦਿਨ ਹੋ ਗਿਆ ਸੂਈ ਨੂੰ,
ਅੱਛਾ, ਪੰਜਵਾਂ ਦਿਨ ਹੋ ਗਿਆ ਸੂਈ ਨੂੰ, 24-25 ਕਿਲੋ ਦੁੱਧ ਹਾਜ਼ਰ ਆ।
ਬਿਲਕੁਲ ਹਾਜ਼ਰ ਆ ਵੀਰੇ 24-25 ਕਿਲੋ ਦੇ ਥੱਲੇ ਦੁੱਧ ਇਹਦੀ। ਪਰ ਦੁਪਹਿਰ ਦੀ ਚਵਾਈ ਹੋ ਗਈ ਸੀ ਕੱਲੀ ਦੀ, ਚਲੋ ਉਦਾਂ ਸੁਨੱਖੀ ਸੀ, ਵੀਡੀਓ 'ਚ ਤਾਂ ਦਿਖਾਤੀ ਆ।
ਕੱਦ ਵੱਡ ਚੰਗਾ ਹਨਾ
ਕੱਦ ਬੈੱਡ ਵੀਰੇ ਬਹੁਤ ਚੰਗਾ, ਕਿਉਂਕਿ ਵੀਡੀਓ ਅੱਜ ਪਾਉਣ ਦਾ ਇਰਾਦਾ ਨਹੀਂ ਸੀਗਾ। 4-5 ਬੜਾ ਹੁਣ ਮੂਹਰੇ ਵੀ ਲਾਈਆਂ, ਉਹ ਚਵਾਈ ਹੋਈ ਵੀ ਸੀਗੀ। ਚਲੋ ਇੱਕ ਮਿਣਮਾ ਮਾਲ ਆਪਾਂ ਉਦਾਂ ਉਹ ਦਿਖਾਤਾ ਜਾਣੀ ਦੀ, ਦੇਖ ਸਕਦੇ ਹੋ।
ਜੀ।
ਬਾਕੀ ਵੀਰੇ ਦੁੱਧ 25 ਕਿਲੋ ਵੀਰ ਕੋਈ ਵੀ ਕੰਡੇ ਤੇ ਮਿਣ ਕੇ ਲਿਜਾ ਸਕਦਾ।
ਤੇ ਆਹ ਵੈੜ ਪਿਛਲੇ ਲਾਟ 'ਚ ਬਾਕੀ ਰਹਿ ਗਈ ਸੀ, ਇਹਦੇ ਥੱਲੇ ਵੀਰੇ ਤਕਰੀਬਨ ਹਜੇ 20 ਕਿਲੋ ਹੀ ਆ।
ਜੀ। ਅੱਛਾ, 20 ਤੋਂ ਸ਼ੁਰੂ ਹੋ ਗਈ
ਪਿਛਲੇ ਲਾਟ ਹਾਂ ਬਾਕੀ ਰਹਿ ਗਈ ਸੀ, ਸੂਪੀ ਆ ਵੀਰੇ, ਕਿਉਂ ਸੂਈ ਨੂੰ ਅੱਜ ਨੂੰ ਵੀਰੇ ਚੌਥਾ ਦਿਨ ਹੋ ਗਿਆ।
ਜੀ। ਜੀ।
ਨਾੜਾਂ ਨੂੜਾਂ ਦੇਖ ਸਕਦੇ ਹੋ। ਤੇ 20 ਕਿਲੋ ਤੋਂ ਸ਼ੁਰੂ ਹੋਈ ਆ, 25 ਕਿਲੋ ਵੀਰੇ ਦੇਊਗੀ। ਮੈਂ ਕਹਿੰਦਾ 30 ਦੇਊ, 35 ਦੇਊ, ਨਹੀਂ ਦਿੰਦੀਗੀ।
ਨਹੀਂ ਦਿੰਦੀ ਜਮਾ।
ਉਹ ਐਵੇਂ ਗਲਤ ਗੱਲ ਆ, ਜਿੰਨਾ ਕੁ ਜਾਇਜ਼ ਆ 25 ਕਿਲੋ ਦੇ ਲਵੇ ਤਵੇ ਜਾਵੜੂ, ਚਾਹੇ ਵੀਰ ਵੀਰੇ 22 ਕਿਲੋ ਮੰਨ ਲੈ, ਰੇਟ ਇਹਦਾ ਬੜਾ ਖਰਾ ਹੋਊਗਾ।
ਬਾਕੀ ਨਵਾਂ ਹਣ ਜਵਾਨੀ ਚ ਉੱਡਦੀ ਫਿਰਦੀ ਆ।
ਹਾਂ, ਇੱਕ ਤੁਹਾਨੂੰ ਉੱਥੇ ਵੀਰੇ ਖੀਰਾ ਬੱਚਾ ਤਾਜੀ ਸੂਈ ਦਿਖਾ ਦਈਏ, ਮੈਂ ਦਿਖਾ ਦਈਏ, ਆਜੋ ਲਿਆਓ ਕੈਮਰਾ। ਬਸ ਉਹ ਤਾਂ ਜੋੜਾ ਰਹਿਣ ਦਿਓ ਤੋਰਨ ਨੂੰ, ਕਿਉਂਕਿ ਬਾਹਰ ਵੀਰੇ ਇੱਕ ਵੀਡੀਓ ਬਣ ਗਈ ਆ, ਮਗਰੋਂ ਪਿੱਛੋਂ ਫਿਰ ਫੋਨ ਕਰਦੇ ਆ ਵੀਰੇ ਮੈਨੂੰ ਕੰਮ ਆਏ ਜਿਉਂ ਵਾਹ।
ਵੀਡੀਓ ਬਾਹਲੀ ਲੰਬੀ ਜੀ।
ਤੇ ਉਹ ਆਪਾਂ ਆਜੋ ਮਾੜਾ ਨੇੜੇ ਆਜੋ। ਉਹ ਵੀਰੇ ਆਪਾਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਆ ਵੀ ਕੰਮ ਦੇਖੋ ਸਾਡੇ ਕੋਲੇ ਵੀਰੇ ਦਿਨ ਕੱਢਣਾ ਪਊਗਾ, ਮਗਰੋਂ ਪਿੱਛੋਂ ਕੋਈ ਵੀ ਵੀਰ ਜਿਰਿਆ ਨਾ ਕਰੇ ਵੀ ਯਾਰ ਮੈਂ ਅੱਜ ਆਉਣਾ ਜਾਂ ਕੱਲ ਆਉਣਾ, ਉਹ ਇੱਥੇ ਆ ਕੇ ਖਾਲੀ ਹੋਈ ਮੁੜੂਗਾ, ਕੋਈ ਫਾਇਦਾ ਨਹੀਂ।
ਲਾਟ ਵਾਲੇ ਦੇ ਨਾਲ
ਕਿਉਂਕਿ ਵੀਰੇ ਇੱਧਰ ਆਪਾਂ ਮਗਰ ਬੰਦਾ ਇੰਟਰ ਕੋਈ ਨਹੀਂ ਹੋਣ ਦਿੰਦੇ, ਨਾ ਆਪਾਂ ਨਵਾਂ ਬੰਦਾ ਆਇਆ ਸੀ ਆਪ ਵੀ ਨਹੀਂ ਹੁੰਦੇ। ਲਾਟ ਵਾਲੇ ਦਿਨ ਵੀਰੇ ਅੱਗੇ ਲਾਟ ਲੱਗਦਾ ਤਾਂ ਮੀਂਹ 'ਚ ਦੋ ਲਾਟ ਮਗਰ ਲਾਤੇ ਸੀਗੇ, ਕਿਉਂਕਿ ਵੀਰੇ ਅਸੀਂ ਤਾਂ ਕੱਲ ਨੂੰ ਵੀ ਗਾਈਆਂ ਖਰੀਦਣ ਨਿਕਲ ਜਾਣਾ ਹੈਗਾ।
ਜੀ ਨਿਕਲ ਜਾਣਾ।
ਇਸ ਕਰਕੇ ਵੀ ਜਾਨੀ ਦੀ ਆ ਤੁਸੀਂ ਮੈਂ ਦੇਖ ਸਕਦੇ ਹੋਗੇ, ਮੈਂ ਤੁਹਾਨੂੰ ਤੋੜ ਕੇ ਦਿਖਾ ਦਈਏ ਮਾੜੀ ਜੀ, ਤੋਰੀ ਨਹੀਂ ਬੂਟੇ ਤੋੜ ਦੇ ਮਾੜੀ, ਤੋੜ ਦਿਓ ਮੱਝ ਤੋੜ ਦਿਓ।
ਮੱਝ ਦੀ ਕੀ ਡਿਟੇਲ ਆ ਗਈ ਜੀ?
ਹਾਂਜੀ
ਮੱਝ ਦਾ ਕੀ ਡਿਟੇਲ ਹੈ ਜੀ?
ਵੀਰੇ, ਡਿਟੇਲ ਇਹਦੀ 18 ਕਿਲੋ ਦੁੱਧ ਦੀ ਦਿੱਤੀ ਆ ਮਾਲਕਾਂ ਨੇ।
ਜੀ।
ਇਹ ਆਪਣੀ ਰਿਸ਼ਤੇਦਾਰੀ ਚੋਂ ਆਈ ਆ, ਝੰਡਿਆਣੇ ਪਿੰਡ ਤੋਂ ਆਈ ਆ, ਚੜਿੱਕ ਝੰਡਿਆਣੇ ਤੋਂ।
ਅੱਛਾ
ਹਾਂਜੀ, ਉਹ ਆਪਾਂ ਨੇ ਕੋਲੋਂ ਜੋੜਾ ਗਊਆਂ ਦਾ ਲਗਾਏ ਸੀ, ਉੱਥੋਂ ਮੈਂ ਆਈ ਆ। ਪਰ ਵੀਰੇ ਆਪਾਂ ਤਾਂ 15 ਤੋਂ 16 ਕਿਲੋ ਮੰਨ ਕੇ ਲਈ ਆ।
ਜੀ।
ਉਹ ਕਹਿੰਦੇ ਤੂੰ ਘਰੇ ਚੋਲੀ ਵੀ ਸਾਡਾ ਆਪਦਾ ਤਾਂ 18 ਕਿਲੋ ਐਮ ਤੋਲਿਆ ਵਾ, ਤੀਜਾ ਸੂਆ ਸੂ ਰਹੀ ਆ।
ਅੱਛਾ
ਪਰ ਵੀਰੇ ਆਪਾਂ ਜਾਣੀ ਉਹੀ 15 ਤੋਂ 16 ਮੰਨ ਕੇ ਲਈ ਆ, 15 ਤੋਂ 16 ਕਿਲੋ ਬੜੀ ਵੀਰੇ ਆਰਾਮਦਾਰੀ ਨਾਲ ਚਵਾ ਦਿਆਂਗੇ।
ਜੀ।
ਪਰ ਮੈਂ ਇਹਦੇ ਰੇਟ ਵੀਰੇ ਕਮਾਲ ਦੇ ਹੋਣਗੇ, ਕਿਉਂਕਿ ਮੈਂ ਚੋਂ ਕਿਹੜਾ ਆਪਾਂ ਕਮਾਈ ਕਰਨੀ ਆ। ਇਹ ਤਾਂ ਹਰ ਇੱਕ ਲਾਟ 'ਚ ਵੀਰੇ ਦੋ ਤਿੰਨ ਇੱਕ ਸ਼ੌਂਕੀਆ ਤੌਰ ਤੇ ਲਾ ਦੇਣੇ ਆ, ਇਹ ਤਾਂ ਇੱਕ ਟਰਾਇਲ ਲਾਇਆ ਵਾ।
ਬਸ ਇੱਕ ਜੀ
ਸਿਆਲ 'ਚ ਮਈਆਂ ਤੇ ਝੁੱਟੀ ਲਾਵਾਂਗੇ। ਮੈਂ ਇਹਦਾ ਕੰਮ ਬਹੁਤ ਜ਼ਿਆਦਾ ਕਰਿਆ ਵੀਰੇ।
ਜੀ
ਆਪਣਾ 2008 ਦੇ ਵਿੱਚ ਵੀ ਵੀਰੇ 2.5 ਲੱਖ ਦੀ ਮੈਂ ਵੇਚੀ ਵੀ ਆ, ਯਾਨੀ ਉਦੋਂ ਇੰਨੇ ਰੇਟ ਹੁੰਦੇ ਨਹੀਂ ਸੀਗੇ।
ਜੀ ਜੀ
ਉਦੋਂ ਆਮ 60-70 ਹਜ਼ਾਰ ਦੀ ਝੋਟੀ ਗਹਿ ਗੱਡਮੀ ਆਉਂਦੀ ਸੀ, ਜਾਂ ਕਿਉਂ ਮੈਂ ਬਥੇਰੀ ਵੇਚੀ ਵਾ ਵੀਰੇ।
ਜੀ।
ਲੁਧਿਆਣੇ ਨੂੰ ਬਥੇਰੀਆਂ ਡੇਅਰੀਆਂ 'ਚ ਮੈਂ ਮਈਆਂ ਪਾਈਆਂ, ਜਲੰਧਰ ਬਥੇਰੀ ਮੈਂ ਵੇਚੀ ਆ, ਸਾਰਾ ਕੁਝ ਜਾਣਦੇ ਆ ਵੀਰੇ।
ਜਾਣਦੇ ਸਾਰਾ ਕੁਛ ਆ, ਨੱਚਣ ਵੀ ਜਾਣਦੇ ਆ, ਨਚਾਉਣ ਵੀ ਜਾਣਦੇ ਆ
ਹਾਂ, ਪਰ ਗਾਂ ਦਾ ਵੀਰੇ ਥੋੜਾ ਜਿਹਾ ਆਪਾਂ ਜਾਨੀ ਜ਼ਿਆਦਾ ਕੰਮ ਕਰਦੇ ਆ।
ਜੀ।
ਮੈਂ ਦਾ ਇਹ ਜਿਹਾ ਭਾਅ ਵੀਰੇ ਖਰਾ ਦੇ ਦਿਆਂਗੇ, ਬੰਦਾ ਜਾਨੀ ਯਾਦ ਰੱਖੂਗਾ। ਉਦੋਂ ਅੱਗੇ ਵੀਰੇ ਖੀਰਾ ਬੱਚਾ ਬਿਲਕੁਲ ਤਾਜ਼ਾ ਸੂਆ, ਇਹਦੀ 5 ਕਿਲੋ ਵੀਰੇ ਬੌਲੀ ਕੱਢੀ ਆ ਤੇ ਨਮਾਈ ਧਮਾਈ ਵੀ ਨਹੀਂ ਆ, ਦੇਖ ਸਕਦੇ ਹੋ ਬਿਲਕੁਲ ਖੀਰੀ ਆ, ਦੁੱਧ ਦੰਦੀਆਂ ਚ ਆ।
ਜੀ।
ਜੇਰ ਇਹਦੀ ਪੈ ਗਈ ਆ। ਜੇਰ ਵੀਰੇ ਤਕਰੀਬਨ ਆਪਣੇ ਕੋਲ ਕਾਫੀ ਬੈੜਾਂ ਦੀ ਸੂਈ, ਜਿਹੜੀਆਂ ਸੂੰਦੀਆਂ ਕੈਮਰੇ ਲੱਗੇ ਵੇ ਉੱਪਰ ਉਹ, ਕਿਉਂਕਿ ਜਿਹੜੀ ਆਪਣੀ ਬੈੜ ਆਪਦੇ ਫਾਰਮ ਦੀ ਸੂਣੀ ਆ, ਬਾਹਰੋਂ ਜੇ ਕੋਈ ਗੱਭਣ ਲੈ ਲਈਏ ਰਾਤ ਨੂੰ ਸੂਪੇ ਤਾਂ ਵੱਖਰੀ ਗੱਲ ਆ।
ਜੀ।
ਤੁਸੀਂ ਬੈੜ ਦੀ ਵੀਰੇ ਕੁਆਲਿਟੀ ਦੇਖ ਸਕਦੇ ਹੋ, ਅਸਲ ਕਿਆ ਬਾਤਾਂ, ਖੀਰਾ ਬੱਚਾ ਵੀਰੇ ਬਿਲਕੁਲ।
ਤੇ ਦੰਦੋ ਖੀਰੀ ਬੱਚੀ ਤਾਜੀ ਸੂਈ
ਹਾਂ, ਤੇ ਦੋ ਵੀਰੇ ਨਾਗ ਜਰਸੀਆਂ ਦੇ ਹੋਰ ਨੇ, ਉਹ ਤਾਜ਼ੀਆਂ ਸੂਈਆਂ ਸਵਾਈਆਂ ਨੇ।
ਜੀ।
ਤੇ ਏਦੂ ਬਿਨਾਂ ਵੀਰੇ 12 ਬੈੜਾਂ ਹੋਰ ਨੇ, ਕਿਉਂਕਿ 4-5 ਤਾਂ ਦੇਖੋ ਮੂਹਰੇ ਖੜੀਆਂ ਨੇ।
ਜੀ। ਜੀ।
7-8 ਵੈੜਾਂ ਵੀਰੇ ਕੱਲ ਨੂੰ ਆ ਜਾਣਗੀਆਂ।
40 ਨਗ ਹੋ ਜਾਣਗੇ।
ਹਾਂ, 40 ਤੋਂ ਵੀਰੇ ਉੱਪਰ ਹੋ ਜਾਣਗੇ। ਵੀਰਵਾਰ ਨੂੰ ਜਿਹੜਾ 25 ਤਰੀਕ ਨੂੰ ਸਵੇਰ 7 ਵਜੇ ਵੀਰ ਆ ਕੇ ਪਹਿਲਾਂ 40 ਨਗ ਵੀਰੇ ਆਵਦੀ ਗਿਣਤੀ ਮਾਰ ਲੇ, ਫੇਰ ਸਾਡੇ ਨਾਲ ਉਦੋਂ ਅੱਗੇ ਸੌਦੇ ਕਰੇ।
ਜੀ। ਜੀ।
ਬਾਕੀ ਸੂਈਆਂ ਸਵਾਈਆਂ ਕਾਫੀ ਮਾਤਰਾ ਚ ਆ, ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਨਾ ਕਰੇ। ਟਰਾਂਸਪੋਰਟ ਦੀ ਸੁਵਿਧਾ ਵਾਧੂ ਆ, ਆਨਲਾਈਨ ਪੇਮੈਂਟ ਦੀ ਸੁਵਿਧਾ ਵਾਧੂ ਆ। ਇੱਕ ਐਂਡ ਤੇ ਗੱਲ ਵੀਰੇ ਲਾਜ਼ਮੀ ਕਹਿੰਦੇ ਆ, ਕਿਉਂਕਿ ਇਹ ਚੀਜ਼ ਹੈਗੀ ਵੀਰੇ ਸਾਹ ਵਾਲੀ। ਵਪਾਰ ਕਰਦੇ ਆ, ਘਰ ਦੀ ਗਊ ਕੋਈ ਨਹੀਂ, ਸਾਰੀ ਬਾਹਰੋਂ ਖਰੀਦ ਕੇ ਲੈ ਕੇ ਆਉਣੇ ਆ। ਦੇਖ ਕੇ ਵੀਰੇ ਨਿਰਖ ਪਰਖ ਨਾਲ ਲਿਆਉਣੇ ਆ। ਤੁਸੀਂ ਇੱਥੋਂ ਵੀਰੇ ਅੱਗੇ ਤੁਸੀਂ ਪੈਸੇ ਖਰਚਣੇ ਆ, ਦੇਖ ਕੇ ਵੀਰੇ ਆਪਦੀ ਨਿਰਖ ਪਰਖ ਨਾਲ ਲੈ ਕੇ ਜਾਓ। ਜਦੋਂ ਗੇਟੋਂ ਬਾਹਰ ਬਾਗੀ ਵੀਰੇ, ਸਾਡੀ ਇੱਕ ਪੈਸੇ ਦੀ ਕੋਈ ਗਾਰੰਟੀ ਨਹੀਂ, ਇੱਕ ਪੈਸੇ ਦਾ ਕੋਈ ਲਾਂਭਾ ਨਹੀਂ ਲਵਾਂਗੇ ਵੀਰੇ। ਹਾਂ, ਇੱਕ ਚੀਜ਼ ਦਾ ਹੁੰਦਾ ਵੀ ਭਰ ਕੱਢਦੀ ਹੂ ਜਾਂ ਬੱਚਾ ਲੱਗਿਆ ਦੇਤਾ ਜਾਂ ਗੱਭਣ ਬੈੜ ਖਾਲੀ ਦੇਤੀ, ਉਹ ਵੀਰੇ ਜ਼ਰੂਰ ਸੁਣ ਸਕਦੇ ਆ ਗੱਲ, ਕਿਉਂਕਿ ਬਾਕੀ ਕੋਈ ਕਹਿ ਦੂ ਵੀਰੇ ਦੁੱਧ ਘੱਟ ਦਿੰਦੀ ਆ ਜਾਂ ਇਹਦਾ ਯਾਰ ਥਣ ਨੂੰ, ਕਿਉਂ ਥਣ ਦਾ ਤਾਂ ਵੀਰੇ ਸੁਬਾਹ ਚੋਤੀ ਸ਼ਾਮ ਤੱਕ ਵੀ ਨਹੀਂ ਪਤਾ ਲੱਗਦਾ।
ਜੀ। ਵੀ ਕੀ ਹੋ ਜਾਣਾ।
ਕਿਉਂਕਿ ਵੀਰੇ ਮਸਟੈਟਸ ਦੇਖੋ, ਸਾਡੇ ਕੋਲੇ ਹੁਣ ਜੋੜਾ ਵਹਿੜਾਂ ਤੋਂ ਅੰਦਰ ਖੜਾ ਹੈਗਾ। ਸੁਬਾਹ ਸੂਈਆਂ ਸੀਗੀਆਂ ਵੀਰੇ, ਹੱਥ ਨੂੰ ਵੀਰੇ ਐ ਮਸਟੈਟਸ ਦੋਨੇ ਭਰ ਗਈ।
ਚੱਲ।
ਸੁਬਾਹ ਜਮਾ ਸਹੀ ਚੋਈਆਂ, ਹੱਥ ਨੂੰ ਮਸਟੈਟਸ ਹੋ ਗਈ, ਮਸਟੈਟਸ ਦਾ ਕੋਈ ਪਤਾ ਨਹੀਂ ਲੱਗਦਾ।
ਅੱਛਾ।
ਇਸ ਕਰਕੇ ਵੀਰਾਂ ਨੂੰ ਬੇਨਤੀ ਕਰਦੇ ਆ, ਆਪਦਾ ਗੌਰ ਕਰੋ। ਤੇ ਜਿਹੜੇ ਬੰਦੇ ਆਪਣੀ ਵੀਡੀਓ ਤੇ ਪਹਿਲੀ ਆ ਰਹੇ, YouTube channel, Facebook page ਤੇ Instagram ਨੂੰ ਵੀਰੇ ਫੋਲੋ ਕਰ ਲਓ, ਜੋ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਧੰਨਵਾਦ ਵੀਰੇ, ਜਲਦ ਆਪਣੇ ਫਾਰਮ ਤੋਂ ਵੀਰੇ ਨਵੀਂ ਵੀਡੀਓ ਮਿਲਾਂਗੇ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।